ਯਾਦਗਾਰੀ ਮੈਚ ਆਪਣੇ ਪਿੰਡ ਦਾ ਹੀ ਹੈ ਸਭ ਤੋਂ ਵਧੀਆ ਤਾਂ ਮੈਚ। ਮੈਂ ਪਿੰਡ ਜਿੱਤਿਆ ਸੀਗਾ, ਬੋਲਟ ਮੋਟਰਸਾਈਕਲ ਸੀ ਬੈਸਟ ਨੂੰ ਅਤੇ ਜਾਂ ਮਾਲੇ ਵਧੀਆ ਮੈਨੂੰ ਉਹ ਵਧੀਆ ਲੱਗਦਾ ਟੂਰਨਾਮੈਂਟ। ਅਤੇ ਇੱਕ ਟੰਡੋਗਲ ਦੀ ਧਰਤੀ 'ਤੇ ਉੱਥੇ ਸਾਡਾ ਦਿੜਬੇ ਨਾਲ ਮੈਚ ਸੀਗਾ ਫਾਈਨਲ, ਉੱਥੇ ਮੈਂ ਮੋਟਰਸਾਈਕਲ ਜਿੱਤਿਆ ਸੀਗਾ।
ਹਾਂਜੀ
ਨਹੀਂ ਬਈ, ਜਿਹੜੇ ਵੱਡੇ ਪਲੇਅਰ ਆ ਹੈ ਨਾ, ਉਹਨਾਂ 'ਤੇ ਕੌਡੀ ਪਾਉਣੀ ਸੌਖੀ ਲੱਗਦੀ ਆ, ਵੀ ਵੱਡੇ ਸੀਨੀਅਰ ਪਲੇਅਰ ਆ ਸਾਰੇ ਹੈ ਨਾ, ਉਦੋਂ ਬੰ ਹੋ ਹੋਰ ਹੌਸਲਾ ਵੱਧਦਾ ਵੀ ਵੱਡੇ ਪਲੇਅਰਾਂ 'ਤੇ ਕੌਡੀਆਂ ਪਾਉਣੀਆਂ ਵਾ, ਉਦੋਂ ਡਰ ਨਹੀਂ ਲੱਗਦਾ।
ਹਾਂਜੀ
ਬਹੁਤ ਫਰਕ ਆ ਜੀ, ਮਤਲਬ ਅਕੈਡਮੀਆਂ ਦੇ ਵਿੱਚ ਟੈਸਟ ਹੁੰਦੇ ਹੀ ਹੁੰਦੇ ਆ, ਮਤਲਬ ਹਰੇਕ ਟੀਮ ਦੇ ਵਿੱਚੋਂ ਇੱਕ ਦੋ ਪਲੇਅਰਾਂ ਦੇ ਰੋਜ਼ ਟੈਸਟ ਹੁੰਦੇ ਆ ਅਤੇ ਜਿਹੜੇ ਬੈਸਟ ਨਿਕਲਦੇ ਉਹ ਤਾਂ ਡੇਲੀ ਹੁੰਦੇ ਹੀ ਹੁੰਦੇ, ਜਿਹੜਾ ਬੈਸਟ ਰੇਡਰ ਜਾਫੀ ਹੁੰਦਾ।
ਹਾਂਜੀ
ਅਤੇ ਫਿਰ ਜਦੋਂ ਅਕੈਡਮੀ ਦੇ ਵਿੱਚ ਖ ਆਪਾਂ ਖੇਡਣਾ ਸ਼ੁਰੂ ਕਰਨਾ ਵਾ ਸੀਜ਼ਨ ਦੇ ਵਿੱਚ, ਉਦੋਂ ਵੀ ਡੋਪ ਟੈਸਟ ਹੋਣੇ ਆ। ਸੁਪਨਾ ਤਾਂ ਬਸ ਐਂਈ ਆ ਜੀ ਵੀ ਕਬੱਡੀ ਖੇਡ ਕੇ ਸੱਟਾਂ ਫੇਟਾਂ ਤੋਂ ਰੱਬ ਬਚਾਈ ਰੱਖੇ, ਵੀ ਦੋ ਸਾਲ ਮਾੜੇ ਖੇਡ ਲਾਂਗੇ, ਬਸ ਕਬੱਡੀ ਨਾਲ ਜੁੜੇ ਰਹੀਏ ਬਸ। ਹਾਂਜੀ, ਇਹ ਬਦਨਾਮ ਤਾਂ ਜੀ ਕਬੱਡੀ ਆਪਣੇ ਲੋਕਾਂ ਨੇ ਕੀਤੀ ਆ, ਕਬੱਡੀ ਦਾ ਵੀ ਬਦਨਾਮੀ ਆ ਬਸ ਬਾਹਲੀ ਕੀਤੀ ਕਬੱਡੀ ਦੀ, ਪਰ ਇੰਨਾ ਨਸ਼ਾ ਹੈ ਨਹੀਂ ਗਾ ਕਬੱਡੀ ਦੇ ਵਿੱਚ।
ਹਾਂਜੀ।
ਵੀ ਜਿੰਨੇ ਹੁਣ ਆਮ ਆਪਣੇ ਘਰਾਂ ਦੇ ਵਿੱਚ ਮੁੰਡੇ ਮੰਡੀਰ ਫਿਰਦੀ ਪਿੰਡਾਂ ਦੇ ਵਿੱਚ, ਉਹ ਕਿੰਨਾ ਨਸ਼ਾ ਕਰਦੀ ਆ, ਉਹਨਾਂ ਨਾਲੋਂ ਤਾਂ ਚੰਗੇ ਹੀ ਆ ਪਲੇਅਰ।
ਸਮੁੱਚੇ ਖੇਡ ਪ੍ਰੇਮੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਅੱਜ ਮਾਂ ਖੇਡ ਕਬੱਡੀ ਦੇ ਸ਼ੋਲੇ ਤੇ ਸਿੱਖ ਸਰਦਾਰ ਰੇਡਰ ਰਾਜੂ ਸਨੇਰ ਨੂੰ ਮਿਲਾਉਣ ਜਾ ਰਹੇ ਹਾਂ, ਜਿਨ੍ਹਾਂ ਦਾ ਮਾਂ ਖੇਡ ਕਬੱਡੀ ਦੇ ਵਿੱਚ ਬਹੁਤ ਵਧੀਆ ਨਾਮ ਆ ਤੇ ਖੇਡ ਗਰਾਊਂਡਾਂ ਦੇ ਵਿੱਚ ਗੱਲਾਂ ਹੁੰਦੀਆਂ। ਅੱਜ ਧੜਕਨ ਪੰਜਾਬ ਦੀ ਟੀਮ ਉਹਨਾਂ ਦੇ ਗ੍ਰਹਿ ਪਿੰਡ ਸਨੇਰ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਪਹੁੰਚੀ ਆ। ਮੈਂ ਤੁਹਾਡਾ ਆਪਣਾ ਨਵੀ ਮਾਨ ਸਿੰਘ, YouTube channel ਧੜਕਨ ਪੰਜਾਬ ਦੀ ਤੇ ਤੇਜ਼ ਤਰਾਰ ਰੇਡਰ ਰਾਜੂ ਸਨੇਰ ਦਾ ਸਵਾਗਤ ਕਰਦਾ।
ਧੜਕਣ ਪੰਜਾਬ ਦੀ ਦੇਖ ਰਹੇ ਸਾਰੇ ਦਰਸ਼ਕਾਂ ਦੇ ਖੇਡ ਪ੍ਰੇਮੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਨਵੀਂ ਵੀਰ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਤੁਸੀਂ ਇੰਟਰਵਿਊ ਲੈਣ ਪਹੁੰਚੇ ਆਪਣੇ ਪਿੰਡ।
ਰਾਜੂ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਤੁਸੀਂ ਵੀ ਸਾਡੀ ਟੀਮ ਦੇ ਲਈ ਟਾਈਮ ਕੱਢਿਆ। ਅੱਜ ਤੁਹਾਡੇ ਨਾਲ ਕਾਫੀ ਗੱਲਾਂ ਬਾਤਾਂ ਕਰਨੀਆਂ ਮਾਂ ਖੇਡ ਕਬੱਡੀ ਬਾਰੇ, ਤੁਹਾਡੀ ਜੀਵਨੀ ਬਾਰੇ, ਤੁਹਾਡੀਆਂ ਜਿੱਤਾਂ ਬਾਰੇ, ਵਿਦੇਸ਼ ਦਾ ਵੀਜ਼ਾ ਲੱਗਿਆ ਕਿ ਨਹੀਂ ਲੱਗਿਆ, ਇਹ ਗੱਲਾਂ ਬਾਤਾਂ ਕਰਨੀਆਂ। ਫਿਰ ਪਹਿਲਾ ਸਵਾਲ ਜਾਣਦੇ ਹਾਂ, ਤੁਹਾਨੂੰ ਕਬੱਡੀ ਖੇਡਣ ਦਾ ਸ਼ੌਕ ਕਿਵੇਂ ਪੈਦਾ ਹੋਇਆ ਸੀ? ਉਹ ਕਿਹੜਾ ਕਬੱਡੀ ਖਿਡਾਰੀ ਸੀ ਜਿਸ ਦੀ ਖੇਡ ਤੋਂ ਪ੍ਰਭਾਵਿਤ ਹੋ ਕੇ ਤੁਸੀਂ ਮਾਂ ਖੇਡ ਕਬੱਡੀ ਵੱਲ ਆਏ ਜੀ?
ਕਬੱਡੀ ਖੇਡਣੀ ਸ਼ੁਰੂ ਵੀ ਬਾਪੂ ਨੇ ਲਾਇਆ ਸੀਗਾ ਕਬੱਡੀ ਵਾਲੇ ਪਾਸੇ, ਵੀ ਉਹ ਛੋਟੇ ਹੁੰਦੇ ਨੂੰ ਵੀ ਗਰਾਊਂਡ ਦੇ ਵਿੱਚ ਖਿਡਾਉਂਦੇ ਸੀ, ਫਿਰ ਟੂਰਨਾਮੈਂਟ ਵਿਖਾਉਣ ਲਈ ਆਉਂਦੇ ਰਹੇ ਆ। ਅਤੇ ਫਿਰ ਹੌਲੀ ਹੌਲੀ ਜਦੋਂ ਮੈਂ ਪਲੱਸ ਟੂ ਕਰ ਲਈ, ਉਦੋਂ ਬਾਅਦ 'ਚ ਮੈਂ ਕਬੱਡੀ ਖੇਡਣੀ ਸ਼ੁਰੂ ਕਰਤੀ ਸੀ ਪਾਸੇ ਪਿੰਡਾਂ 'ਚ, ਪਿੰਡ ਵਾਲਿਆਂ ਦੇ ਨਾਲ ਜਾਂਦਾ ਹੁੰਦਾ ਸੀਗਾ ਖੇਡਣ। ਅਤੇ ਐਂ ਹੌਲੀ ਹੌਲੀ ਫਿਰ ਮਿਹਨਤ ਲਾਈ, ਬਾਪੂ ਨੇ ਲਵਾਈ ਆਪ ਹੀ ਮਿਹਨਤ।
ਯਾਨੀ ਕਿ ਬਾਪੂ ਨੇ ਮਿਹਨਤ ਲਵਾਈ ਜੀ।
ਹਾਂ, ਆਪਣਾ ਉਸਤਾਦ ਬਾਪੂ ਹੀ ਆ।
ਵਾਹ ਜੀ ਵਾਹ, ਘਰੋਂ ਹੀ ਯਾਨੀ ਕਿ ਗੁੜ੍ਹਤੀ ਮਿਲੀ ਹੈ ਕਬੱਡੀ ਦੀ।
ਹਾਂਜੀ ਵੀ।
ਤੇ ਫਿਰ ਸ਼ੁਰੂਆਤ ਦੇ ਵਿੱਚ ਤੁਸੀਂ ਪਿੰਡ ਦੀ ਟੀਮ ਵਿੱਚ ਖੇਡਣ ਲੱਗੇ, ਸਿੱਧਾ ਓਪਨ ਤੋਂ ਸ਼ੁਰੂਆਤ ਕਰੀ ਕਿ ਭਾਰ ਵਰਗ ਖੇਡੇ ਜੀ?
ਨਹੀਂ, ਮੈਂ ਓਪਨ ਤੋਂ ਸ਼ੁਰੂਆਤ ਕੀਤੀ ਸੀ ਬਈ।
ਕਿੰਨਾ ਭਾਰ ਸੀ ਉਹਨਾਂ ਸਮਿਆਂ ਦੇ ਵਿੱਚ ਤੇ ਕਿਹੜੇ ਸੰਨ ਦੀਆਂ ਗੱਲਾਂ ਜੀ ਇਹ?
ਮੈਂ ਦੋ ਹਜ਼ਾਰ ਬਾਰਾਂ ਦੇ ਵਿੱਚ ਸਟਾਰਟਿੰਗ ਕੀਤੀ ਸੀਗੀ, ਉਦੋਂ ਮੇਰਾ ਪਚਾਸੀ ਕਿਲੋ weight ਸੀਗਾ।
ਜਿਵੇਂ ਤੁਹਾਡੇ ਪਿੰਡ ਦੀ ਟੀਮ, ਤੁਹਾਡੇ ਤੋਂ ਸੀਨੀਅਰ ਖਿਡਾਰੀ ਪਿੰਡ ਦੀ ਟੀਮ ਵਿੱਚ ਖੇਡਦੇ ਸੀ, ਉਹਨਾਂ ਨਾਲ ਖੇਡਣ ਲੱਗੇ ਕਿ ਅਲੱਗ ਟੀਮ ਬਣਾਈ ਜਾਂ ਕਿਸੇ ਹੋਰ ਪਿੰਡ ਵਿੱਚ ਖੇਡਣ ਲੱਗੇ ਤੁਸੀਂ ਜੀ?
ਨਹੀਂ, ਉਹਨਾਂ ਦੀ ਟੀਮ ਬਣੀ ਸੀ, ਵਧੀਆ ਟੀਮ ਸੀ, ਉਹ ਖੇਡਣ ਜਾਂਦੇ ਹੁੰਦੇ ਸੀ। ਜਦੋਂ ਜੇ ਮਾੜਾ ਮੈਚ ਹੋਣਾ ਕੋਈ, ਉਹਨਾਂ ਨੇ ਮੈਨੂੰ ਮੌਕਾ ਦੇਣਾ ਅਤੇ ਨਹੀਂ ਮੈਂ ਐਂ ਹੋਰ ਟੀਮ ਦੇ ਵਿੱਚ ਵੀ ਖੇਡ ਆਉਣਾ।
ਵੀ ਆਪਣੇ ਰੈਲੀਆਂ ਟੀਮਾਂ ਹੁੰਦੀਆਂ ਸੀ, ਇੱਕ ਵਾਰੀ ਖੇਡੇ, ਫਿਰ ਦੂਜੀ ਵਾਰੀ ਫਿਰ ਹੋਰ ਟੀਮ 'ਚ ਖੇਡੇ, ਐਂ ਹੌਲੀ ਹੌਲੀ ਮਤਲਬ ਦਲੇਰੀ ਆ ਗਈ।
ਯਾਨੀ ਕਿ ਹੌਸਲਾ ਨਹੀਂ ਹਾਰਿਆ।
ਹਾਂਜੀ, ਹੌਸਲਾ ਨਹੀਂ ਹਾਰਿਆ।
ਪਿੰਡ ਦੀ ਟੀਮ ਦੇ ਵਿੱਚ ਕਿੰਨੇ ਟੂਰਨਾਮੈਂਟ ਜਿੱਤੇ ਉਹਨਾਂ ਸਮਿਆਂ ਦੇ ਵਿੱਚ, ਸ਼ੁਰੂਆਤ ਦੀ ਆਪਾਂ ਗੱਲ ਕਰੀਏ ਜੀ?
ਦੋ ਹਜ਼ਾਰ ਤੇਰਾਂ ਦੇ ਵਿੱਚ ਜਾਣੀ ਕੌਡੀਆਂ ਪਾਉਣ ਲੱਗ ਗਿਆ ਸੀ ਮੈਂ ਪਿੰਡ ਦੀ ਟੀਮ ਦੇ ਵਿੱਚ। ਉਹ ਉਸ ਤੋਂ ਪਹਿਲੇ ਸਾਲ ਅਸੀਂ ਦਸ ਕੇ ਗਿਆਰਾਂ ਟੂਰਨਾਮੈਂਟ ਜਿੱਤੇ ਸੀਗੇ।
ਯਾਨੀ ਕਿ ਵਧੀਆ ਪ੍ਰਦਰਸ਼ਨ ਹੋਣ ਲੱਗ ਗਿਆ।
ਹਾਂ, ਵਧੀਆ ਪ੍ਰਦਰਸ਼ਨ।
ਜਿਵੇਂ ਕਿ ਕਾਫੀ ਪਲੇਅਰ ਹੁੰਦੇ ਆ, ਉਹ ਇੱਕ ਪਲੇਅਰ ਹੁੰਦਾ ਪਿੰਡ ਦਾ, ਉਹਨਾਂ ਨੂੰ ਦਿੱਕਤ ਮਹਿਸੂਸ ਹੁੰਦੀ ਆ, ਉਹ ਦੂਜੀਆਂ ਟੀਮਾਂ ਦੇ ਵਿੱਚ ਖੇਡਦੇ ਆ। ਤੁਹਾਨੂੰ ਤਾਂ ਦਿੱਕਤ ਮਹਿਸੂਸ ਨਹੀਂ ਹੋਈ, ਜਿਵੇਂ ਕਿ ਪਿੰਡ ਦੀ ਪ੍ਰੋਪਰ ਟੀਮ ਬਣੀ ਬਣਾਈ ਮਿਲ ਗਈ ਜੀ?
ਹਾਂਜੀ, ਵਧੀਆ ਸੀ, ਮੁੰਡੇ ਸਾਰੇ ਵਧੀਆ ਸੀਗੇ, ਮੈਨੂੰ ਮੌਕਾ ਦਿੰਦੇ ਸੀਗੇ ਅਤੇ ਕਬੱਡੀ ਪਾਉਣ ਦਾ ਵੀ ਮੌਕਾ ਵਧੀਆ ਮਿਲਦਾ ਰਿਹਾ ਅਤੇ ਸਾਰੇ ਮੁੰਡੇ ਆਪਣੇ ਯਾਰ ਬੇਲੀ ਹੁਣ ਆਪਣੇ ਨਾਲ ਹੀ ਖੇਡਦੇ ਆ।
ਰੇਡਰ ਤੌਰ ਤੇ ਉੱਭਰ ਕੇ ਆਏ, ਤੁਹਾਡੇ ਨਾਲ ਹੋਰ ਕਿਹੜਾ ਰੇਡਰ ਸੀ ਪਿੰਡ ਦੀ ਟੀਮ ਦੇ ਵਿੱਚ ਤੇ ਜਾਫੀ ਕਿਹੜੇ ਕਿਹੜੇ ਸਨ ਉਹਨਾਂ ਸਮਿਆਂ ਦੇ ਵਿੱਚ ਜੀ?
ਹਾਂਜੀ। ਪਿੰਡ ਦੇ ਵਿੱਚ ਇੱਕ ਮੁੰਡਾ ਸੋਨਾ ਸਨੇਰ ਆ, ਉਹ ਵੀ ਸੀਨੀਅਰ ਹੀ ਆ ਮੇਰੇ ਤੋਂ, ਮੇਰੇ ਤੋਂ ਪਹਿਲਾਂ ਖੇਡਦਾ ਸੀ, ਅਤੇ ਜਾਫੀ ਗੋਪੀ ਸਨੇਰ ਅਤੇ ਇੱਕ ਸ਼ੇਰਾ ਸਨੇਰ ਆ ਮੁੰਡਾ ਪਿੰਡੋਂ ਖੇਡਦਾ।
ਬਾਕੀ ਬਾਹਰੋਂ ਮਿਲ ਜਾਂਦੇ ਸੀ ਪਲੇਅਰ।
ਹਾਂ, ਬਾਕੀ ਬਾਹਰੋਂ ਖੇਡ।
ਉਸ ਤੋਂ ਬਾਅਦ ਫਿਰ ਤੁਹਾਡਾ ਨਾਮ ਕਦੋਂ ਉੱਭਰ ਕੇ ਆਇਆ, ਕਦੋਂ ਗੱਲਾਂ ਹੋਣ ਲੱਗੀਆਂ, ਇੱਕ ਨਵਾਂ ਜਿਹਾ ਮੁੰਡਾ ਸਿੱਖ ਸਰਦਾਰ ਗੱਭਰੂ ਕਬੱਡੀ ਦੇ ਵਿੱਚ ਆਇਆ ਤੇ ਬੱਲੇ ਬੱਲੇ ਕਦੋਂ ਕਰਾਉਣ ਲੱਗੇ ਤੁਸੀਂ?
ਇਹ ਬਈ ਪੰਦਰਾਂ ਤੋਂ ਬਾਅਦ ਦੀ ਗੱਲ ਆ, ਉਦੋਂ ਬਾਅਦ 'ਚ ਮੈਂ ਵਧੀਆ ਟੀਮਾਂ 'ਚ ਵੀ ਪਾਸੇ ਖੇਡਣ ਲੱਗ ਗਿਆ ਸੀਗਾ, ਜਾਣੀ ਵਧੀਆ ਮਤਲਬ ਜਾਣਨ ਲੱਗ ਗਏ ਸੀ ਲੋਕ ਵੀ ਸਨੇਰਾਂ ਤੋਂ ਮੁੰਡਾ ਹੈ ਨਾ, ਵੀ ਹੌਲੀ ਹੌਲੀ ਅਗਾਂਹ ਅੱਗੇ ਫਿਰ ਪੌੜੀ ਚੜ੍ਹਦੇ ਗਏ।
ਪਿੰਡ ਤੋਂ ਬਾਹਰ ਹੋਰ ਕਿਹੜੇ ਕਿਹੜੇ ਟੀਮਾਂ 'ਚ ਖੇਡੇ ਤੁਸੀਂ? ਪਾਸੇ ਦੀ ਗੱਲ ਕਰ ਰਹੇ ਹੋ ਜੀ।
ਜ਼ਿਆਦਾ ਮੈਂ ਵੀਰੇ ਕੜਿਆਲ 'ਚ ਖੇਡਿਆ, ਘੋਲੀਏ 'ਚ ਖੇਡਿਆ ਵਾਂ ਅਤੇ ਇੱਕ ਸੀਜ਼ਨ ਮੈਂ ਮਈਆਂ ਵਾਲੇ 'ਚ ਖੇਡਿਆ।
ਉਹਨਾਂ ਸਮਿਆਂ ਦੇ ਵਿੱਚ ਕਿਹੜਾ ਇਲਾਕਾ ਜ਼ਿਆਦਾ ਖੇਡਦੇ ਸੀ?
ਇਲਾਕਾ ਮਾਲਵੇ 'ਚ ਹੀ ਜ਼ਿਆਦਾ ਖੇਡੇ ਹਾਂ ਜੀ।
ਤੁਹਾਡੇ ਤੋਂ ਥੋੜ੍ਹੀ ਦੂਰੀ ਤੇ ਮਾਝਾ ਪੈਂਦਾ, ਉੱਧਰ ਨਹੀਂ ਜਾਂਦੇ ਸੀ?
ਮਾਝੇ 'ਚ ਜਾਂਦੇ, ਸ਼ੋਅ ਮੈਚ ਖੇਡਣ ਜਾਂਦੇ ਸੀਗੇ, ਪਰ ਮਾਲਵਾ ਵਧੀਆ, ਇੱਧਰ ਖੇਡ ਕੇ ਖੁਸ਼ ਹਾਂ।
ਜਿਵੇਂ ਕਿ ਮਾਲਵੇ ਦੇ ਵਿੱਚ ਤੁਸੀਂ ਖੇਡਦੇ ਸੀ ਸ਼ੁਰੂਆਤ ਦੇ ਵਿੱਚ, ਤੁਸੀਂ ਦੱਸ ਰਹੇ ਹੋ, ਅੱਜ ਕੱਲ੍ਹ ਵੀ ਮਾਲਵਾ ਹੀ ਜ਼ਿਆਦਾ ਖੇਡਦੇ ਹੋ।
ਹਾਂਜੀ। ਹਾਂਜੀ।
ਪੂਰਾ ਨਾਮ ਕਦੋਂ ਉੱਭਰ ਕੇ ਆਇਆ, ਕਦੋਂ ਗੱਲਾਂ ਹੋਣ ਲੱਗੀਆਂ? ਯਾਨੀ ਕਿ ਸ਼ੁਰੂਆਤ ਦੇ ਵਿੱਚ ਤੁਸੀਂ ਆਪਣਾ ਇਲਾਕਾ ਖੇਡਦੇ ਸੀ, ਜਿੱਤਦੇ ਸੀਗੇ, ਪੂਰੇ ਮਾਲਵੇ ਦੇ ਵਿੱਚ ਕਦੋਂ ਨਾਮ ਬਣਿਆ ਜਾ ਕੇ ਕਿ ਗੱਲਾਂ ਜਿਹੀਆਂ ਹੋਣ ਲੱਗੀਆਂ?
ਹਾਂਜੀ। ਇਹ ਦੋ ਹਜ਼ਾਰ ਸਤਾਰਾਂ ਦੇ ਵਿੱਚ ਮੈਨੂੰ ਨਾਨਕਸਰ ਦੀ ਟੀਮ ਬਣੀ ਸੀ ਉਦੋਂ, ਉਹਨਾਂ ਨੇ ਮੈਨੂੰ ਆਫਰ ਦਿੱਤੀ ਸੀ ਖੇਡਣ ਵਾਸਤੇ। ਉਦੋਂ ਫਿਰ ਮੈਂ ਜੋ ਕੱਪ ਖੇਡਣ ਜਾਂਦਾ ਸੀ, ਮੇਰਾ ਪ੍ਰਦਰਸ਼ਨ ਵਧੀਆ ਹੁੰਦਾ ਸੀਗਾ। ਉਦੋਂ ਜਾਣੀ ਸਾਰੇ ਸੀਨੀਅਰ ਪਲੇਅਰ ਉਹਨਾਂ ਨਾਲ ਵੀ ਮੈਚ ਲੱਗਦੇ ਰਹੇ, ਉਦੋਂ ਥੋੜ੍ਹਾ ਜਿਹਾ ਨਾਂ ਬਣਿਆ ਵੀ ਵਧੀਆ ਖੇਡਣ ਲੱਗ ਗਏ ਸੀ।
ਯਾਨੀ ਕਿ ਪਹਿਲਾਂ ਪਿੰਡ ਵਰ ਖੇਡਦੇ ਸੀ, ਉਸ ਤੋਂ ਬਾਅਦ ਕੱਪ ਨਾਨਕਸਰ ਦੀ ਕਲੇਰਾਂ ਦੀ ਟੀਮ।
ਹਾਂਜੀ। ਹਾਂ, ਅਕੈਡਮੀ 'ਚ ਖੇਡਣ ਦੇ ਨਾਲ ਥੋੜ੍ਹਾ ਜਿਹਾ ਨਾਂ ਬਣਿਆ ਵਾ।
ਹਾਂਜੀ ਹਾਂਜੀ। ਅਕੈਡਮੀ ਦੇ ਵਿੱਚ ਕਿਵੇਂ ਚੋਣ ਹੋਈ ਤੁਹਾਡੀ ਜੀ?
ਚੋਣ ਬਸ ਆਈਂ ਮਤਲਬ ਹੁਣ ਕੋਚ ਵੇਖਦੇ ਹੀ ਰਹਿੰਦੇ ਆ ਵੀ ਟੂਰਨਾਮੈਂਟ ਚੱਲਦੇ ਪਿੰਡਾਂ ਦੇ ਵਿੱਚ ਅਤੇ ਵਧੀਆ ਪ੍ਰਦਰਸ਼ਨ ਹੁੰਦਾ ਸੀਗਾ ਅਤੇ ਵੀ ਉਹ ਕਹਿੰਦੇ ਵੀ ਤੁਸੀਂ ਸਾਡੀ ਟੀਮ ਵੱਲੋਂ ਖੇਡਣਾ ਵਾ ਅਤੇ ਹਾਂ, ਉੱਧਰੋਂ ਚੋਣ ਹੋਈ।
ਹਾਂਜੀ, ਯਾਨੀ ਕਿ ਉੱਧਰ ਚੋਣ ਹੋ ਗਈ। ਉਸ ਟੀਮ ਦੇ ਵਿੱਚ ਤੁਹਾਡੇ ਨਾਲ ਰੇਡਰ ਕਿਹੜੇ ਸਨ ਤੇ ਜਾਫੀ ਕਿਹੜੇ ਕਿਹੜੇ ਸਨ ਜੀ?
ਮੇਰੇ ਨਾਲ ਰੇਡਰ ਜੋਧ ਪਿੰਡਰ ਸੀਗਾ, ਟੈਂਗੋ ਰਸੂਲਪੁਰ ਵਾਲਾ, ਗੁਰੀ ਧਲੇਰ, ਮੈਰੀਪੁਰੀਆ ਸਤਿੰਦਰ ਸੀਗਾ ਅਤੇ ਜਾਫੀ ਮੋਟਾ ਗੌਂਕਿਆਂ ਵਾਲਾ, ਗੱਗੀ ਮੱਲਾ, ਜਗਰਾਜ ਡੱਲੇ ਵਾਲਾ, ਗੁਰਵਿੰਦਰ ਘੋਲੀਆ ਅਤੇ ਕੜਿਆਲ ਵਾਲੇ ਮੁੰਡੇ ਹੈਪੀ ਅਤੇ ਬਾਲੀ।
ਤੇ ਵਧੀਆ ਤੁਹਾਡਾ ਪ੍ਰਦਰਸ਼ਨ ਹੋਣ ਲੱਗ ਗਿਆ, ਫਿਰ ਪੂਰਾ ਮਾਲਵਾ, ਮਾਝਾ, ਦੁਆਬਾ ਸਾਰੇ ਖੇਡੇ ਅਕੈਡਮੀਆਂ ਦੇ ਵਿੱਚ?
ਹਾਂਜੀ, ਮੈਂ ਸਾਰੇ ਖੇਡੇ ਜੀ, ਪੰਜਾਬ ਦੇ ਵਿੱਚ ਸਾਰੇ ਟੂਰਨਾਮੈਂਟ ਖੇਡੇ ਆਪਾਂ ਜਦੋਂ ਵੀ।
ਕਿੰਨੇ ਸੀਜ਼ਨ ਖੇਡਿਆ ਉਸ ਅਕੈਡਮੀ 'ਚ ਜੀ?
ਮੈਂ ਇੱਕ ਸੀਜ਼ਨ ਹੀ ਖੇਡਿਆ ਨਾਲ, ਉਦੋਂ ਬਾਅਦ 'ਚ ਮੇਰੇ ਸੱਟ ਲੱਗ ਗਈ ਸੀਗੀ, ਫਿਰ ਮੈਂ ਖੇਡਿਆ ਨਹੀਂ, ਇੱਕ ਸੀਜ਼ਨ ਹੀ ਖੇਡਿਆ ਨਾਲ।
ਹਾਂਜੀ, ਇੱਕ ਸੀਜ਼ਨ ਦੇ ਵਿੱਚ ਕਿੰਨੇ ਟੂਰਨਾਮੈਂਟ ਖੇਡੇ ਤੇ ਕਿੰਨੇ ਕੁ ਜਿੱਤੇ ਜੀ?
ਕਾਫੀ ਟੂਰਨਾਮੈਂਟ ਅਸੀਂ ਕੱਪ 'ਚ ਖੇਡੇ ਸੀਗੇ ਅਤੇ ਜਿੱਤੇ ਵੀ ਹਾਂ ਅਸੀਂ ਕਾਫੀ, ਅਤੇ ਜਾਣੀ ਇੱਕ ਦੋ ਤਾਂ ਮੈਨੂੰ ਯਾਦ ਆ ਵੀ ਰੁੜਕੇ ਕਲਾਂ ਜਿੱਤੇ ਸੀਗੇ ਅਤੇ ਇੱਕ ਮਲੇਰਕੋਟਲੇ ਜਿੱਤੇ ਸੀਗੇ।
ਹਾਂਜੀ, ਵਾਹ ਜੀ ਵਾਹ, ਦੋਨੇ ਤਗੜੇ ਟੂਰਨਾਮੈਂਟ।
ਹਾਂਜੀ, ਦੋਵੇਂ ਵਧੀਆ ਟੂਰਨਾਮੈਂਟ ਸੀਗੇ, ਦੋਵੇਂ ਅਸੀਂ ਜਿੱਤੇ ਸੀਗੇ।
ਜਿਵੇਂ ਕਿ ਅਕੈਡਮੀ ਵੀ ਨਵੀਂ ਬਣੀ ਸੀ ਤੁਹਾਡੀ ਟੀਮ, ਤੇ ਬਾਕੀ ਟੀਮਾਂ ਸਾਰੀਆਂ ਬੈਲੈਂਸ ਹੁੰਦੀਆਂ ਸੀ, ਪ੍ਰੋਪਰ ਤਗੜੀਆਂ ਟੀਮਾਂ ਹੁੰਦੀਆਂ ਸੀ, ਤੇ ਤੁਸੀਂ ਕਿਸ ਤਰ੍ਹਾਂ ਦਾ ਮੁਕਾਬਲਾ ਦਿੰਦੇ ਸੀ ਅਗਲੀ ਟੀਮ ਨੂੰ ਜੀ?
ਹਾਂਜੀ। ਹਾਂਜੀ। ਟੀਮਾਂ ਵੀ ਸਾਰੀਆਂ ਹੀ ਵਧੀਆ ਸੀ, ਸੀਨੀਅਰ ਪਲੇਅਰ ਸੀਗੇ। ਸਾਡੀ ਟੀਮ ਨਵੀਂ ਬਣੀ ਸੀਗੀ ਉਦੋਂ, ਮੁੰਡੇ ਵੀ ਥੋੜ੍ਹੇ ਜਿਹੇ ਨਵੇਂ ਸੀਗੇ ਹੈ ਨਾ, ਪਹਿਲੇ ਸਾਲ ਅਕੈਡਮੀ 'ਚ ਖੇਡੇ, ਪਰ ਉਦੋਂ ਥੋੜ੍ਹਾ ਹੌਸਲਾ ਹੋਰ ਹੁੰਦਾ ਵੀ ਤਕੜੇ ਪਲੇਅਰ ਨਾਲ ਮੈਚ ਆ, ਵੀ ਆਪ ਤੋਂ ਵੱਡੇ ਨਾਲ ਸੀਨੀਅਰ ਪਲੇਅਰਾਂ ਨਾਲ ਮੈਚ ਖੇਡ ਕੇ ਬਹੁਤ ਵਧੀਆ ਲੱਗਦਾ ਸੀਗਾ, ਵੀ ਹੋ ਹੋਰ ਵੀ ਜੋਸ਼ ਆਉਂਦਾ ਸੀਗਾ ਵੀ ਯਾਰ ਮੈਚ ਖੇਡ ਕੇ ਅਕੈਡਮੀ।
ਹਾਂਜੀ, ਜਿਵੇਂ ਕਿ ਤੁਸੀਂ ਪਿੰਡ ਵਰਗ ਦੇ ਵਿੱਚ ਖੇਡਦੇ ਸੀ, ਇੱਥੇ ਤਾਂ ਨਾਰਮਲ ਮੈਚ ਲੱਗ ਜਾਂਦੇ ਆ, ਅਕੈਡਮੀਆਂ ਦੇ ਵਿੱਚ ਪੂਰਾ ਫਸ ਕੇ ਮੈਚ ਲੱਗਦਾ, ਤੇ ਯਾਨੀ ਕਿ ਐਕਸਪੀਰੀਅੰਸ ਵੀ ਵੱਧ ਆਉਂਦਾ ਜੀ ਫਿਰ।
ਹਾਂਜੀ ਹਾਂਜੀ। ਹਾਂਜੀ। ਹਾਂਜੀ, ਐਕਸਪੀਰੀਅੰਸ ਵੀ ਬਾਕੀ ਸਿੱਖਣ ਨੂੰ ਬਹੁਤ ਕੁਛ ਮਿਲਦਾ ਅਕੈਡਮੀਆਂ ਦੇ ਵਿੱਚ। ਪਿੰਡ ਵਾਰ ਤਾਂ ਹੁਣ ਆਪਾਂ ਖੇਡਦੇ ਹਾਂ, ਬਾਰਾਂ ਇੱਕ ਵਜੇ ਜਾਂਦੇ, ਰਾਤ ਨੂੰ ਬਾਰਾਂ ਇੱਕ ਦੋ ਵੱਜ ਜਾਂਦੇ ਆ।
ਹਾਂਜੀ,
ਉੱਥੇ ਮੈਚ ਆਪਦਾ ਅਕੈਡਮੀ ਦਾ ਖੇਡ ਕੇ ਨਾਲੇ ਮੈਚ ਸਾਰੇ ਵੇਖ ਲਈਦੇ ਆ, ਨਾਲੇ ਪਲੇਅਰਾਂ ਨੂੰ ਵੇਖ ਕੇ ਹੋਰ ਕੁਛ ਸਿੱਖਣ ਨੂੰ ਮਿਲਦਾ, ਨਾਲੇ ਟਾਈਮ ਨਾਲ ਘਰੇ ਆ ਜਾਈਦਾ।
ਪ੍ਰੋਪਰ ਤੌਰ ਤੇ ਕਿੰਨੇ ਵਜੇ ਜਾਣਾ, ਕਿੰਨੇ ਵਜੇ ਆਉਣਾ, ਡਾਈਟ ਦਾ ਵੀ ਧਿਆਨ ਰੱਖਿਆ ਜਾਂਦਾ।
ਹਾਂਜੀ ਪ੍ਰੋ ਹਾਂਜੀ। ਹਾਂਜੀ, ਡਾਈਟ ਦਾ ਵੀ ਧਿਆਨ ਰੱਖਿਆ ਜਾਂਦਾ, ਨਾਲੇ ਖਾਧਾ ਪੀਤਾ ਜਾਂਦਾ। ਪਿੰਡ ਵਾਰ 'ਚ ਖੇਡ ਕੇ ਹੁਣ ਰਾਤ ਨੂੰ ਬਾਰਾਂ ਇੱਕ ਵੱਜ ਜਾਂਦਾ, ਫਿਰ ਕੋਈ ਖਾਧਾ ਪੀਤਾ ਵੀ ਨਹੀਂ ਜਾਂਦਾ।
ਤੁਹਾਡੇ ਮਾਝਾ ਨੇੜੇ ਮੈਂ ਪਹਿਲਾਂ ਵੀ ਗੱਲ ਕਰ ਰਿਹਾ ਸੀ, ਮਾਝੇ ਦੇ ਵਿੱਚ ਜਿਵੇਂ ਕਿ ਤੁਹਾਡੇ ਇਲਾਕੇ ਦੀਆਂ ਟੀਮਾਂ ਬਣ ਕੇ ਜਾਂਦੀਆਂ, ਮਈਆਂ ਵਾਲੀ ਦੀ ਟੀਮ ਵੀ ਬਣ ਕੇ ਜਾਂਦੀ ਹੈ, ਜੋਗੇ ਦੀ ਟੀਮ ਬਣ ਕੇ ਜਾਂਦੀ ਹੈਗੀ, ਜੋਗੇਵਾਲ ਦੀ, ਤੇ ਤੁਸੀਂ ਨਹੀਂ ਉੱਧਰ ਖੇਡਣ ਗਏ ਜੀ ਕਦੇ?
ਹਾਂਜੀ। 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 ਨਹੀਂ, ਮੈਂ ਜਾਂਦਾ ਤਾਂ ਰਿਹਾ ਵੀ, ਪਰ ਮੈਂ ਜਿੰਨਾ ਮਾਲਵੇ 'ਚ ਖੇਡਿਆ ਉਨਾ ਨਹੀਂ ਮੈਂ ਪਾਸੇ ਖੇਡਿਆ। ਮਾਝੇ 'ਚ ਜਾਂ ਦੁਆਬੇ 'ਚ ਉਨਾ ਨਹੀਂ ਖੇਡਿਆ ਜਿੰਨਾ ਮਾਲਵੇ 'ਚ ਖੇਡਿਆ ਮੈਂ।
ਯਾਨੀ ਕਿ ਆਪਣਾ ਇਲਾਕਾ ਜ਼ਿਆਦਾ ਖੇਡੇ ਹੋ।
ਆਪਣਾ ਇਲਾਕਾ ਜ਼ਿਆਦਾ ਖੇਡਿਆ ਅਤੇ ਵਧੀਆ ਲੱਗਦਾ ਖੇਡਣਾ।
ਪਿੰਡ ਵਰਗ ਦੇ ਤੁਹਾਡੇ ਯਾਦਗਾਰੀ ਮੈਚ ਕਿੰਨੇ ਕੁ ਉਹਨਾਂ ਦੇ ਵਿੱਚੋਂ ਆਪਾਂ ਦਰਸ਼ਕਾਂ ਨਾਲ ਸਾਂਝੇ ਕਰੀਏ ਜਿਹੜੇ ਜੀ?
ਯਾਦਗਾਰੀ ਮੈਚ ਆਪਣੇ ਪਿੰਡ ਦਾ ਹੀ ਹੈ ਸਭ ਤੋਂ ਵਧੀਆ ਤਾਂ ਮੈਚ। ਮੈਂ ਪਿੰਡ ਜਿੱਤਿਆ ਸੀਗਾ, ਬੋਲਟ ਮੋਟਰਸਾਈਕਲ ਸੀ ਬੈਸਟ ਨੂੰ, ਅਤੇ ਜਾਂ ਮਾਲੇ ਵਧੀਆ ਮੈਨੂੰ ਉਹ ਵਧੀਆ ਲੱਗਦਾ ਟੂਰਨਾਮੈਂਟ। ਅਤੇ ਇੱਕ ਟੰਡੋਗਲ ਦੀ ਧਰਤੀ 'ਤੇ ਉੱਥੇ ਸਾਡਾ ਦਿੜਬੇ ਨਾਲ ਮੈਚ ਸੀਗਾ ਫਾਈਨਲ, ਉੱਥੇ ਮੈਂ ਮੋਟਰਸਾਈਕਲ ਜਿੱਤਿਆ ਸੀਗਾ।
ਹਾਂਜੀ,
ਬਾਕੀ ਹੋਰ ਵੀ ਬਹੁਤ ਮੈਚ ਆ ਜਿਹੜੇ ਜਿੱਥੇ ਵਧੀਆ ਪ੍ਰਦਰਸ਼ਨ ਹੋਇਆ ਅਤੇ ਖੇਡਣ ਦਾ ਵੀ ਵਧੀਆ ਲੱਗਾ ਖੇਡਣਾ ਉੱਥੇ।
ਹਾਂ, ਟੰਡੋਗਲ ਦੀ ਆਪਾਂ ਗੱਲ ਕਰੀਏ ਜਿੱਥੇ ਤੁਸੀਂ ਦੱਸ ਰਹੇ ਹੋ ਦੜਬੇ ਨਾਲ ਮੈਚ ਸੀ, ਹੋਰ ਕਿਹੜੀਆਂ ਕਿਹੜੀਆਂ ਟੀਮਾਂ ਨਾਲ ਮੈਚ ਲੱਗੇ ਜੀ?
ਹਾਂਜੀ। ਸਾਡਾ ਮੈਚ ਜੀ ਦਿੜਬੇ ਨਾਲ ਹੀ ਵਧੀਆ ਲੱਗਾ ਫਾਈਨਲ ਮੈਚ। ਉਦੋਂ ਪਹਿਲਾਂ ਸਾਡਾ ਮੈਚ ਠੀਕ ਸੀਗੀ ਟੀਮ, ਜਾਣੀ ਦਿੜਬੇ ਦੀ ਟੀਮ ਬਾਹਲੀ ਭਾਰੀ ਸੀਗੀ, ਉਹਨਾਂ ਨਾਲ ਮੈਚ ਸੀਗਾ ਸਾਡਾ।
ਹਾਂਜੀ, ਕਿਸ ਤਰ੍ਹਾਂ ਦਾ ਪ੍ਰਦਰਸ਼ਨ ਰਿਹਾ, ਤੁਸੀਂ ਕਿੰਨੀਆਂ ਕਬੱਡੀਆਂ ਪਾਈਆਂ ਜੀ? ਤੇ
ਪ੍ਰਦਰਸ਼ਨ ਮੈਨੂੰ ਦੋ ਜੱਫੇ ਸੀਗੇ ਜੀ ਅਤੇ ਦਸ ਕੇ ਗਿਆਰਾਂ ਕਬੱਡੀਆਂ ਸੀ ਮੇਰੀਆਂ।
ਤੇ ਪਿੰਡ ਦੇ ਵਿੱਚ ਫਿਰ ਕਿਹੜੀਆਂ ਕਿਹੜੀਆਂ ਟੀਮਾਂ ਨਾਲ ਮੈਚ ਲੱਗੇ ਤੁਸੀਂ ਦੱਸ ਰਹੇ ਹੋ? ਪਿੰਡ ਦਾ, ਤੁਹਾਡੇ ਪਿੰਡ ਦਾ ਟੂਰਨਾਮੈਂਟ ਤੁਹਾਡਾ ਯਾਦਗਾਰੀ ਟੂਰਨਾਮੈਂਟ ਆ,
ਪਿੰਡ ਦੇ ਵਿੱਚ ਜੀ ਸਾਡਾ ਪਹਿਲਾ ਮੈਚ ਸੀਚੇਵਾਲ ਨਾਲ ਸੀਗਾ, ਫਿਰ ਜੋਗੇ ਵਾਲੇ ਨਾਲ ਆਇਆ, ਫਿਰ ਸਾਡਾ ਮੈਚ ਸ਼ੂਸ਼ਕ ਨਾਲ ਆਇਆ ਜੀ, ਅਤੇ ਫਾਈਨਲ ਮੈਚ ਖਾਰੇ ਨਾਲ ਸੀ ਸਾਡਾ।
ਤੇ ਪਿੰਡ ਦੇ ਵਿੱਚ ਤਾਂ ਪ੍ਰੈਸ਼ਰ ਹੋਰ ਵੀ ਵੱਧ ਹੁੰਦਾ ਗਾ, ਪ੍ਰੈਸ਼ਰ ਤਾਂ ਨਹੀਂ ਮੰਨਿਆ ਕਦੇ?
ਹਾਂਜੀ। ਨਹੀਂ, ਪ੍ਰੈਸ਼ਰ ਮੰਨਿਆ ਨਹੀਂ, ਬਾਪੂ ਕਹਿੰਦਾ ਵੀ ਜੇ ਤਾਂ ਖੇਡਣਾ ਪ੍ਰੈਸ਼ਰ ਨਹੀਂ ਮੰਨਣਾ ਪਿੰਡ, ਜ਼ਿਆਦਾ ਟੈਨਸ਼ਨ ਫਰੀ, ਕੋਈ ਨਹੀਂ ਹਾਰ ਜਿੱਤ ਤਾਂ ਬਣੀ ਆ।
ਹਾਂਜੀ,
ਵੀ ਮੈਂ ਜਮਾਂ ਟੈਨਸ਼ਨ ਫਰੀ ਸੀਗਾ, ਰਿਲੈਕਸ ਹੋ ਕੇ ਖੇਡਿਆ ਮੈਂ ਵਧੀਆ। ਮੈਨੂੰ ਐਂ ਨਹੀਂ ਸੀਗਾ ਵੀ ਮੈਂ ਪਿੰਡ ਖੇਡਦਾ, ਮੈਨੂੰ ਐਂ ਮੈਂ ਪਾਸੇ ਹੀ ਖੇਡਦਾ ਵਾਂ।
ਵੀ ਪਿੰਡ ਦਾ ਥੋੜ੍ਹਾ ਜਿਹਾ ਦਬਾਅ ਹੁੰਦਾ। ਫਿਰ ਮੈਂ ਮੈਂ ਕਿਹਾ ਵੀ ਮੈਂ ਪਾਸੇ ਖੇਡਦਾ ਇੱਕ ਹਿਸਾਬ ਦਾ, ਵੀ ਪਿੰਡ ਵਾਲਾ ਧਿਆਨ ਲਿਆਉਣਾ ਹੀ ਨਹੀਂ ਮਨ ਦੇ ਵਿੱਚ।
ਹਾਂਜੀ ਹਾਂਜੀ। ਜਿਵੇਂ ਕਿ ਪਿੰਡ ਦੇ ਕੁਝ ਲੋਕ ਖਿਲਾਫ ਵੀ ਹੁੰਦੇ ਆ, ਜਿਵੇਂ ਕਿ ਆਹ ਹਾਰਨਾ ਚਾਹੀਦਾ ਪਿੰਡ ਦਾ ਯਾਰ, ਤੇ ਜੇ ਜੱਫਾ ਲੱਗਦਾ ਤਾਂ ਵੀ ਤਾੜੀਆਂ ਮਾਰਦੇ, ਜੇ ਪੁਆਇੰਟ ਲੈਂਦੇ ਤਾਂ ਵੀ ਤਾੜੀਆਂ ਮਾਰਦੇ, ਲੋਕ ਚੀਕਾਂ ਮਾਰਦੇ ਆ, ਪ੍ਰੈਸ਼ਰ ਤਾਂ ਬਣਦਾ ਜੀ।
ਹਾਂਜੀ। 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 ਬਣਦਾ ਹੀ, ਪਰ ਆਪਾਂ ਇਹ ਚੀਜ਼ ਕਿਤੇ ਵੇਖਿਆ ਨਹੀਂ, ਜਿਹੜਾ ਕੋਈ ਲੱਗਦਾ ਆਪਾਂ ਨੂੰ ਲੱਗੀ, ਆਪਾਂ ਨੂੰ ਕੋਈ ਮਤਲਬ ਨਹੀਂ ਕਿਸੇ ਤਾਈਂ। ਆਪਾਂ ਨੂੰ ਆਪਦੇ ਬਾਪੂ ਦੀ ਸਪੋਰਟ ਆ ਅਤੇ ਉਨੀ ਬੜੀ ਆਪਾਂ ਨੂੰ, ਬਾਕੀ ਆਪਾਂ ਮਿਹਨਤ ਲਾਈ ਜਾਂਦੇ ਹਾਂ।
ਹਾਂਜੀ
ਜੇ ਕੋਈ ਬ ਬੰਦਾ ਕੰਮ ਚੰਗਾ ਕਰਦਾ, ਲੋਕਾਂ ਨੇ ਤਾਂ ਫਿਰ ਵੀ ਲੱਗਣਾ ਹੀ ਆ, ਅਤੇ ਜੇ ਮਾੜਾ ਕੰਮ ਕਰਦਾ ਤਾਂ ਵੀ ਲੱਗਣਾ ਹੀ ਆ ਲੋਕਾਂ ਨੇ ਤਾਂ।
ਹਾਂਜੀ। ਹਾਂ, ਸਹੀ ਗੱਲ ਆ ਜੀ।
ਹਾਂਜੀ।
ਦਾਤੀ ਦੇ ਇੱਕ ਪਾਸੇ ਦੰਦ ਹੁੰਦੇ, ਜਿਵੇਂ ਅਮਰੀਕ ਕਹਿੰਦਾ ਨਾ ਖੋਸਿਆਂ ਵਾਲਾ ਕਿ ਲੋਕਾਂ ਦੇ ਦੋਨੇ ਪਾਸੇ ਆ।
ਹਾਂਜੀ। ਹਾਂਜੀ।
ਫਿਰ ਮਾਲੇ ਭਲੂਰ ਦੀ ਗੱਲ ਕਰੀ ਸੀ, ਉੱਥੇ ਕਿਹੜੀਆਂ ਕਿਹੜੀਆਂ ਟੀਮਾਂ ਨਾਲ ਮੈਚ ਲੱਗੇ ਸੀ?
ਹਾਂਜੀ। ਮਾਲੇ ਸਾਡਾ ਰਸੂਲਪੁਰ ਨਾਲ ਲੱਗਾ ਸੀਗਾ ਜੀ, ਅਤੇ ਸੈਮੀ ਖਾਰੇ ਨਾਲ ਸੀਗਾ, ਅਤੇ ਫਾਈਨਲ ਸਾਡਾ ਸ਼ੂਸ਼ਕ ਨਾਲ ਸੀ ਉੱਥੇ।
ਤੇ ਤੁਸੀਂ ਕਿਹੜੀ ਟੀਮ ਵਿੱਚ ਖੇਡ ਰਹੇ ਸੀ ਉਦੋਂ?
ਮੈਂ ਮਈਆਂ ਵਾਲੇ 'ਚ ਖੇਡਦਾ ਸੀਗਾ।
ਜ਼ਿਆਦਾਤਰ ਤੁਸੀਂ ਮਈਆਂ ਵਾਲੇ ਦੇ ਵਿੱਚ ਵੀ ਖੇਡੇ ਹੋ?
ਹਾਂਜੀ, ਮਈਆਂ ਵਾਲੇ 'ਚ ਖੇਡੇ ਆ ਬਾਈ ਕਮਲ ਬਰਾੜ ਅਤੇ ਪ੍ਰੇਮ ਬਰਾੜ ਨੇ ਖੇਡਣ ਨੂੰ ਕਿਹਾ ਸੀ ਆਪਾਂ ਨੂੰ।
ਹਾਂਜੀ,
ਇੱਕ ਮਸ਼ੂਸ਼ਕ ਮੈਚ ਸੀਗਾ, ਉੱਥੇ ਖੇਡਣ ਨੂੰ ਕਿਹਾ ਸੀਗਾ ਉਹਨਾਂ ਨੇ ਮੈਨੂੰ, ਅਤੇ ਉਸ ਤੋਂ ਬਾਅਦ ਫਿਰ ਉਹਨੇ ਉਹਨਾਂ ਨੇ ਮੈਨੂੰ ਪੱਕਾ ਹੀ ਖਿਡਾ ਲਿਆ, ਕਹਿੰਦੇ ਵੀ ਸਾਡੇ ਨਾਲ ਖੇਡ ਤੂੰ।
ਯਾਨੀ ਇੱਕ ਸੀਜ਼ਨ ਖੇਡੇ ਹੋ।
ਹਾਂ, ਇੱਕ ਸੀਜ਼ਨ ਮੈਂ ਫਿਰ ਉਹਨਾਂ ਦੇ ਨਾਲ ਹੀ ਖੇਡਿਆ ਵਾਂ ਬਾਈ।
ਰਾਜੂ ਜੀ, ਫਿਰ ਮਈਆਂ ਵਾਲੀ ਦੀ ਟੀਮ ਵਿੱਚ ਖੇਡ ਕੇ ਕਿੰਨੇ ਟੂਰਨਾਮੈਂਟ ਜਿੱਤਿਆ, ਕੁਝ ਗਿਣਤੀ ਆ ਜੀ?
ਕਾਫੀ ਟੂਰਨਾਮੈਂਟ ਜਿੱਤੇ, ਪਰ ਗਿਣਤੀ ਨਹੀਂ ਗੀ, ਜਾਣੀ ਬਹੁਤ ਜ਼ਿਆਦਾ ਟੂਰਨਾਮੈਂਟ ਜਿੱਤੇ ਅਸੀਂ।
ਹਾਂਜੀ, ਜਿੱਥੇ ਵੀ ਜਾਂਦੇ ਸੀ ਜ਼ਿਆਦਾਤਰ ਜਿੱਤਦੇ ਹੀ ਸੀਗੇ, ਜਿਵੇਂ ਕਿ ਰਾਮਪੁਰੇ ਫੂਲ ਦੀ ਧਰਤੀ ਤੇ ਫੂਲ ਟਾਊਨ ਦੇ ਵਿੱਚ ਵੀ ਤੁਸੀਂ ਜਿੱਤੇ ਸੀਗੇ, ਉੱਥੇ ਬੈਸਟ ਸੀ ਨਾ, ਵਧੀਆ ਪ੍ਰਦਰਸ਼ਨ ਸੀ ਉੱਥੇ ਵੀ।
ਹਾਂਜੀ, ਜਿੱਤਦੇ ਹੀ ਸੀਗੇ। ਹਾਂਜੀ, ਉੱਥੇ ਵੀ ਜਿੱਤੇ ਸੀ। ਹਾਂਜੀ, ਉੱਥੇ ਬੈਸਟ ਸੀ। ਹਾਂਜੀ, ਉੱਥੇ ਸੈਮੀ 'ਚ ਜਿ ਬੈਸਟ ਅਤੇ ਰੇਡਰ ਜਾਫੀ ਸੀਗਾ, ਮੋਟਰਸਾਈਕਲ ਸੀਗਾ, ਅਤੇ ਉਹ 'ਚ ਮੈਂ ਅਤੇ ਚਿਰਾਗ ਨਿਕਲੇ ਸੀ ਬੈਸਟ ਰੇਡਰ ਅਤੇ ਜਾਫੀ।
ਹਾਂਜੀ, ਯਾਨੀ ਕਿ ਉੱਥੇ ਵਧੀਆ ਪ੍ਰਦਰਸ਼ਨ ਰਿਹਾ।
ਹਾਂਜੀ, ਵਧੀਆ ਪ੍ਰਦਰਸ਼ਨ ਸੀ ਸਾਡਾ।
ਤੇ ਅਕੈਡਮੀਆਂ 'ਚ ਤੁਸੀਂ ਮਲੇਰਕੋਟਲੇ ਦੀ ਗੱਲ ਕਰੀ ਸੀਗੀ, ਤੇ ਉੱਥੇ ਕਿਸ ਤਰ੍ਹਾਂ ਦਾ ਪ੍ਰਦਰਸ਼ਨ ਰਿਹਾ ਜੀ?
ਹਾਂਜੀ। ਉੱਥੇ ਵੀ ਪ੍ਰਦਰਸ਼ਨ ਵਧੀਆ ਸੀਗਾ ਜੀ ਸਾਡਾ, ਅਤੇ ਰੋਇਲ ਕਿੰਗ ਨਾਲ ਸਾਡਾ ਮੈਚ ਸੀਗਾ ਉਦੋਂ ਜੀ ਫਾਈਨਲ, ਅਤੇ ਉਸ ਤੋਂ ਪਹਿਲਾਂ ਸ਼ਾਹਕੋਟ ਨਾਲ ਮੈਚ ਸੀਗਾ, ਉਹ ਵੀ ਹਰਾਈ ਸੀ ਟੀਮ ਅਸੀਂ।
ਤੇ ਵਧੀਆ ਪ੍ਰਦਰਸ਼ਨ ਪਿੰਡ ਵਰਗ ਜੀ ਵੀ ਅਕੈਡਮੀਆਂ ਦੇ ਵਿੱਚ ਵੀ ਤੁਹਾਡਾ ਪ੍ਰਦਰਸ਼ਨ ਵਧੀਆ ਰਿਹਾ।
ਹਾਂਜੀ।
ਫਿਰ ਵਿਦੇਸ਼ ਦੀ ਗੱਲ ਕਰੀਏ, ਵਿਦੇਸ਼ ਦੇ ਵਿੱਚ ਖੇਡੇ ਹੋ ਕਿ ਨਹੀਂ ਖੇਡੇ ਜੀ?
ਵਿਦੇਸ਼ ਦੇ ਵਿੱਚ ਵੀ ਮਲੇਸ਼ੀਆ ਗਿਆ ਮੈਂ ਇੱਕ ਸਾਲ, ਸੱਟ ਲੱਗਣ ਤੋਂ ਪਹਿਲਾਂ ਦੋ ਹਜ਼ਾਰ ਅਠਾਰਾਂ ਦੇ ਵਿੱਚ ਹੀ ਗਿਆ, ਅਠਾਰਾਂ ਤੋਂ ਪਹਿਲਾਂ।
ਮਲੇਸ਼ੀਆ ਦੇ ਵਿੱਚ ਕਿਸ ਤਰ੍ਹਾਂ ਦਾ ਪ੍ਰਦਰਸ਼ਨ ਰਿਹਾ ਤੁਹਾਡਾ ਜੀ?
ਮਲੇਸ਼ੀਆ 'ਚ ਵਧੀਆ ਪ੍ਰਦਰਸ਼ਨ ਰਿਹਾ ਜੀ, ਤਿੰਨ ਟੂਰਨਾਮੈਂਟ ਹੋਏ ਸੀ ਉੱਥੇ, ਤਿੰਨੇ ਟੂਰਨਾਮੈਂਟ ਮੈਂ ਵਧੀਆ ਖੇਡਿਆ ਸੀਗਾ।
ਇੱਕ ਗੱਲ ਹੋਰ ਕਰਨੀ ਹੈ, ਜਿਵੇਂ ਕਿ ਮਲੇਸ਼ੀਆ ਦੇ ਵਿੱਚ ਪਲੇਅਰ ਖੇਡਣ ਜਾਂਦੇ, ਉਹ ਆਪਣਾ ਖਰਚਾ ਕਰਕੇ ਜਾਂਦੇ ਹੈਗੇ, ਆਪਣੀ ਟਿਕਟ ਤੇ ਆਪਣਾ ਵੀਜ਼ਾ ਸਾਰਾ ਕੁਝ ਲੈ ਕੇ।
ਹਾਂਜੀ। ਹਾਂਜੀ।
ਤੁਸੀਂ ਤਾਂ ਨਹੀਂ ਆਪਣਾ ਖਰਚਾ ਕਰਿਆ ਜੀ?
ਨਹੀਂ ਬਈ, ਜਿਹੜਾ ਮੁੰਡਾ ਘੋਲੀ ਵਾਲਾ ਗੁਰਵਿੰਦਰ ਆ, ਉਹਦੇ ਮਾਮਾ ਉੱਧਰ ਉਹਦਾ, ਅਤੇ ਉਹਨੇ ਸੱਦਿਆ ਸੀ ਸਾਨੂੰ, ਅਤੇ ਖਰਚਾ ਖੁਰਚਾ ਸਾਰਾ ਕੁਛ ਉਹਨਾਂ ਨੇ ਕੀਤਾ ਸੀਗਾ, ਅਤੇ ਨਾ ਸਾਡੀ ਟਿਕਟ ਵੀ ਅਸੀਂ ਪੱਲਿਓਂ ਨਹੀਂ ਲਾਈ, ਉਹਨਾਂ ਨੇ ਲਾਈ ਸੀ।
ਹਾਂਜੀ ਹਾਂਜੀ।
ਖਾਣ ਪੀਣ ਦਾ ਰਹਿੰਦੇ ਵੀ ਅਸੀਂ ਉਹਨਾਂ ਕੋਲ ਹੀ ਸੀਗੇ।
ਵੈਸੇ ਇਹ ਗੱਲ ਸੱਚ ਆ, ਪਲੇਅਰ ਖਰਚਾ ਕਰਕੇ ਜਾਂਦੇ ਆ ਕਿ ਝੂਠ ਆ ਜੀ?
ਹਾਂ।
ਬਾਕੀ ਫੈਲਾਇਆ ਜਾ ਰਿਹਾ ਕਿ ਸੱਚ ਆ ਜੀ ਗੱਲ ਇਹ?
ਨਹੀਂ, ਖਰਚਾ ਕਰਦੇ ਆ ਬਈ, ਖਰਚਾ ਕਰਕੇ ਜਾਂਦੇ ਪਲੇਅਰ ਸਾਰੇ। ਅਤੇ ਪਰ ਮੈਂ ਤਾਂ ਉਹ ਮੈਨੂੰ ਕਹਿੰਦਾ ਆਪਾਂ ਜਾਣਾ ਹੀ ਆ, ਗੁਰਵਿੰਦਰ ਮੁੰਡਾ ਦਾ ਘੋਲੀ ਵਾਲਾ। ਮੈਂ ਕਿਹਾ ਵੀ ਪੈਸੇ ਨਹੀਂ ਆਪਾਂ ਲਾ ਸਕਦੇ ਹੈ ਨਾ, ਅਤੇ ਉਹ ਕਹਿੰਦਾ ਵੀ ਕੋਈ ਚੱਕਰ ਨਹੀਂ।
ਹਾਂਜੀ।
ਫਿਰ ਉਹਦੇ ਮਾਮੇ ਨੇ ਸਾਨੂੰ ਉੱਦਾਂ ਹੀ ਸੱਦ ਲਿਆ ਸੀਗਾ, ਉਹਨਾਂ ਨੇ ਖਰਚਾ ਕੀਤਾ ਸਾਰਾ।
ਰਾਜੂ ਸਨੇਰ ਜੀ, ਜਿਵੇਂ ਤੁਸੀਂ ਦੱਸ ਰਹੇ ਹੋ ਮਲੇਸ਼ੀਆ ਦੇ ਵਿੱਚ ਖੇਡੇ, ਜਿੱਥੇ ਕਿ ਨਾਰਮਲ ਬੈਲੈਂਸ ਪਲੇਅਰ ਹੁੰਦੇ ਆ, ਉੱਥੇ ਵਧੀਆ ਪ੍ਰਦਰਸ਼ਨ ਰਿਹਾ।
ਹਾਂਜੀ।
ਉਸ ਤੋਂ ਬਾਅਦ ਕਿਸੇ ਹੋਰ ਦੇਸ਼ ਖੇਡਣ ਦਾ ਮੌਕਾ ਨਹੀਂ ਮਿਲਿਆ ਜੀ?
ਨਹੀਂ ਬਈ, ਉਹ ਉਦੋਂ ਬਾ ਮਲੇਸ਼ੀਆ ਖੇਡ ਕੇ ਆਇਆ ਸੀ ਮੈਂ, ਉਦੋਂ ਬਾਅਦ 'ਚ ਇੱਧਰ ਇੰਡੀਆ ਆ ਕੇ ਸੱਟ ਲੱਗ ਗਈ ਸੀਗੀ ਅਤੇ ਜਾਣੀ ਮੌਕਾ ਮਿਲਿਆ ਨਹੀਂ ਗਾ। ਹੁਣ ਜਾਣੀ ਕੋਸ਼ਿਸ਼ ਹੈ ਕਿ ਮਿਹਨਤ ਲਾਉਣੇ ਆ, ਜੇ ਆਪਣੇ ਰੱਬ ਨੇ ਮਿਹਰ ਕੀਤੀ ਤਾਂ ਜਾਵਾਂਗੇ ਬਾਹਰ ਵੀ।
ਵਧੀਆ, ਸਾਡੇ ਚੈਨਲ ਵੱਲੋਂ ਦੁਆਵਾਂ ਨੇ, ਤੁਸੀਂ ਜਿੱਥੇ ਜਿੱਥੇ ਕਬੱਡੀ ਹੁੰਦੀ ਹੈ ਹਰ ਇੱਕ ਦੇਸ਼ ਦੇ ਵਿੱਚ ਖੇਡੋ।
ਹਾਂਜੀ।
ਫਿਰ ਸੱਟ ਲੱਗਣ ਦਾ ਤੁਸੀਂ ਦੱਸ ਰਹੇ ਹੋ, ਰੀਜ਼ਨ ਬਣਿਆ, ਸੱਟ ਲੱਗਣ ਦਾ ਕੀ ਕਾਰਨ ਸੀਗਾ?
ਹਾਂਜੀ। ਸੱਟ ਵੀ ਰਾਜਿਆਣੇ ਮੈਚ ਸੀਗਾ ਸਾਡਾ, ਰਾਜੇਆਣੇ ਬਾਘੇ ਪੁਰਾਣੇ ਕੋਲੇ, ਉੱਥੇ ਸੱਟ ਲੱਗੀ ਸੀਗੀ ਅਤੇ ਫਿਰ ਮੈਂ ਆਪਰੇਸ਼ਨ ਕਰਾਇਆ, ਫਿਰ ਸੈੱਟ ਨਹੀਂ ਬੈਠਾ। ਪਹਿਲੀ ਵਾਰੀ ਆਪਰੇਸ਼ਨ, ਦੂਹਰੀ ਵਾਰੀ ਕਰਾਇਆ ਫਿਰ, ਅਤੇ ਹੁਣ ਆਪਰੇਸ਼ਨ ਤੋਂ ਬਾਅਦ ਖੇਡਿਆ ਸੀਗਾ, ਸੈੱਟ ਆ ਕੰਮ।
ਕਿੱਥੇ ਸੱਟ ਲੱਗੀ ਸੀ ਜੀ?
ਗੋਡੇ 'ਤੇ ਲੱਗੀ ਸੀ।
ਗੋਡੇ ਤੇ, ਯਾਨੀ ਕਿ ਗੋਡੇ ਕੂਹਣੀਆਂ ਤੇ ਜ਼ਿਆਦਾਤਰ ਰੇਡਰਾਂ ਦੇ ਸੱਟਾਂ ਲੱਗ ਜਾਂਦੀਆਂ ਗੀਆਂ, ਯਾਨੀ ਕਿ ਸੱਟ ਕਾਰਨ ਸੀਜ਼ਨ ਮਰਿਆ ਹੋਵੇਗਾ।
ਹਾਂਜੀ। ਹਾਂਜੀ ਹਾਂਜੀ। ਹਾਂਜੀ, ਦੋ ਸਾਲ ਮੈਂ ਖੇਡਿਆ ਨਹੀਂ ਗਾ, ਪ੍ਰੈਕਟਿਸ ਕੀਤੀ ਸੀਗੀ ਅਤੇ ਫਿਰ ਹੁਣ ਐਤਕੀ ਖੇਡਿਆ ਸੀਗਾ। ਲੋਕਡਾਊਨ ਤੋਂ ਪਹਿਲਾਂ ਥੋੜ੍ਹੇ ਜਿਹੇ ਮੈਚ ਖੇਡਿਆ, ਦੋ ਤਿੰਨ ਮੈਚ, ਅਤੇ ਇੱਕ ਮੈਂ ਮੋਟਰਸਾਈਕਲ ਵੀ ਜਿੱਤਿਆ ਸੱਟ ਤੋਂ ਬਾਅਦ।
ਹਾਂਜੀ,
ਅਤੇ ਪਹਿਲਾਂ ਡਰ ਜਿਹਾ ਵੀ ਲੱਗਦਾ ਸੀਗਾ ਵੀ ਸੱਟ ਫੇਰ ਨਾ ਵੱਜ ਜੇ, ਫਿਰ ਇੱਕ ਮਨ ਕਹਿੰਦਾ ਸੀ ਵੀ ਕਬੱਡੀ ਛੱਡ ਦਈਏ, ਰਹਿਣ ਦੇਈਏ ਖੇਡਣ ਨੂੰ। ਅਤੇ ਫਿਰ ਡੈਡੀ ਕਹਿੰਦਾ ਮਿਹਨਤ ਲਾ ਤੂੰ, ਕੋਈ ਨਹੀਂ ਵੀ ਰੱਬ ਵੇਂਹਦਾ ਸਾਰਾ ਕੁਝ ਸੈੱਟ ਹੋ ਜਾਊਗਾ। ਫਿਰ ਮਿਹਨਤ ਕੀਤੀ, ਫਿਰ ਜਦੋਂ ਮੈਂ ਮੋਟਰਸਾਈਕਲ ਜਿੱਤਿਆ ਸੱਟ ਤੋਂ ਬਾਅਦ, ਉਦੋਂ ਥੋੜ੍ਹਾ ਜਿਹਾ ਹੌਸਲਾ ਜਿਹਾ ਹੋਇਆ ਵੀ ਚੱਲ ਸੈੱਟ ਆ ਹੁਣ ਕੰਮ ਵੀ ਖੇਡ ਗਏ ਆਪਾਂ।
ਜਿਵੇਂ ਤੁਸੀਂ ਦੱਸ ਰਹੇ ਹੋ ਮਨ ਕਰਦਾ ਸੀ ਕਬੱਡੀ ਛੱਡਦਿਆਂ, ਕੀ ਕਾਰਨ ਬਣਿਆ?
ਹਾਂ।
ਕੋਈ ਕਿਸੇ ਨੇ ਹੈਲਪ ਨਹੀਂ ਕਰੀ ਜਾਂ ਨਾਲ ਨਹੀਂ ਖੜਿਆ, ਇਹ ਕਾਰਨ ਦਾ ਨਹੀਂ ਕਦੇ?
ਨਹੀਂ, ਹੈਲਪ ਵੀ ਨਾਲ ਤਾਂ ਆਪਣੇ ਖੜ੍ਹੇ ਆ ਬੰਦੇ ਹੈ ਨਾ, ਬਾਈ ਕਮਲ ਬਰਾੜ ਅਤੇ ਪ੍ਰੇਮ ਬਰਾੜ ਅਤੇ ਹੋਰ ਵੀ ਆਪਣੇ ਭਰਾ ਨਾਲ ਖੜ੍ਹੇ ਆ। ਅਤੇ ਵੈਸੇ ਬਸ ਸੱਟ ਤੋਂ ਐਂ ਹੋ ਗਿਆ ਵੀ ਫੇਰ ਨਾ ਸੱਟ ਵੱਜ ਜੇ ਕਿਤੇ, ਵੀ ਘਰੋਂ ਵੀ ਠੀਕ ਹੀ ਆ ਨਾ, ਦੋ ਵਾਰੀ ਆਪਰੇਸ਼ਨ ਹੋ ਗਿਆ ਸੀਗਾ ਅਤੇ ਦੋ ਸਾਲ ਗੈਪ ਪੈ ਗਿਆ, ਅਤੇ ਇੱਦਾਂ ਕਰਕੇ ਫਿਰ ਥੋੜ੍ਹਾ ਮਨ ਜਿਹਾ ਹੋ ਗਿਆ ਸੀਗਾ।
ਹਾਂਜੀ,
ਅਤੇ ਫਿਰ ਚਲੋ ਹੌਲੀ ਹੌਲੀ ਹੌਸਲਾ ਦਿੱਤਾ ਯਾਰਾਂ ਦੋਸਤਾਂ ਨੇ ਵੀ, ਘਰਦਿਆਂ ਨੇ ਵੀ, ਅਤੇ ਫਿਰ ਲੱਗ ਗਏ ਖੇਡਣ।
ਜਿਵੇਂ ਕਿ ਮਾਂ ਖੇਡ ਕਬੱਡੀ ਵਰਗੀ ਕੋਈ ਵੀ ਖੇਡ ਨਹੀਂ ਗੀ ਜਿਸ ਦੇ ਵਿੱਚ ਸੱਟ ਫੇਟ ਨਾ ਹੋਵੇ, ਤੇ ਸੱਟਾਂ ਫੇਟਾਂ ਕਾਰਨ ਕਾਫੀ ਪਲੇਅਰ ਮਾਂ ਖੇਡ ਕਬੱਡੀ ਤੋਂ ਦੂਰ ਹੋਏ ਆ, ਜਿਨ੍ਹਾਂ ਦਾ ਨਾਮ ਚੱਲਦਾ ਸੀ।
ਹਾਂਜੀ। ਹਾਂਜੀ।
ਜਿਵੇਂ ਕਿ ਗੱਲਾਂ ਹੁੰਦੀਆਂ ਸੀ, ਅਗਲਾ ਕਹਿੰਦਾ ਮੁੰਡਾ ਉੱਠਿਆ ਯਾਰ ਉਸ ਪਿੰਡ ਦਾ, ਤੇ ਉਸ ਤੋਂ ਬਾਅਦ ਡਾਊਨ ਪੈਣ ਦਾ ਕਾਰਨ ਵੀ ਫਿਰ ਸੱਟ ਹੀ ਪੈਂਦੀ ਹੈ ਜ਼ਿਆਦਾਤਰ।
ਹਾਂਜੀ। ਹਾਂਜੀ, ਇਹ ਸੱਟ ਵੀ ਬਾਕੀ ਹੁਣ ਆਪਣੇ ਪਲੇਅਰ ਨਵੇਂ ਜਿਹੜੇ ਸੱਟ ਵੱਜਦੀ ਆ ਖੇਡਦੇ ਨਹੀਂ ਗੇ ਬਾਅਦ 'ਚ, ਵੀ ਮਿਹਨਤ ਨਹੀਂ ਲਾਉਂਦੇ ਗੇ, ਵੀ ਗੋਡੇ 'ਤੇ ਸੱਟ ਵੱਜ ਗਈ, ਉਹਦੀ ਮਿਹਨਤ ਜਿੰਨੀ ਆਪਾਂ ਅੱਗੇ ਲਾਉਂਦੇ ਉਦੋਂ ਡਬਲ ਲਾਉਣੀ ਪੈਂਦੀ ਮਿਹਨਤ।
ਹਾਂਜੀ,
ਮਿਹਨਤ ਤਾਂ ਜਿੰਨੀ ਲਾ ਲਓ ਥੋੜ੍ਹੀ, ਮਿਹਨਤ ਵੱਧ ਤੋਂ ਵੱਧ ਬੰਦਾ ਕਰੂਗਾ ਫੇਰ ਹੀ ਆ ਜੀ। ਪਰ ਕਰਾ ਕੇ ਆਪਰੇਸ਼ਨ ਆਪਣੀ ਮੰਡੀਰ ਖੇਡਦੀ ਨਹੀਂ ਗੀ, ਮਿਹਨਤ ਲਾਉਂਦੀ ਨਹੀਂ ਗੀ।
ਇਹ ਵੀ ਤੁਸੀਂ ਵਧੀਆ ਇੱਕ ਰਾਏ ਦਿੱਤੀ ਹੈਗੀ, ਭਾਵੇਂ ਤੁਸੀਂ ਇਮੋਸ਼ਨਲ ਜਿਹੇ ਹੋ ਕੇ ਗੱਲ ਦੱਸ ਰਹੇ ਹੋ।
ਹਾਂਜੀ।
ਫਿਰ ਮਾਂ ਖੇਡ ਕਬੱਡੀ ਦੇ ਵਿੱਚੋਂ ਛੱਲੇ ਮੁੰਦੀਆਂ, ਮੋਟਰਸਾਈਕਲ, ਐਲ ਸੀਡੀਆਂ, ਇਹ ਕੀ ਕੁਝ ਜਿੱਤ ਰੱਖਿਆ ਗਾ?
ਹਾਂਜੀ। ਮੈਂ ਵੀ ਪੰਜ ਮੋਟਰਸਾਈਕਲ ਜਿੱਤੇ ਆ, ਐਲ ਸੀ ਡੀਆਂ ਜਿੱਤੀਆਂ ਤਿੰਨ ਚਾਰ, ਮੁੰਦੀਆਂ ਜਿੱਤੀਆਂ ਸੱਤ ਅੱਠ, ਅਤੇ ਨਗਦ ਰਾਸ਼ੀਆਂ ਦੇ ਇਕਵੰਜਾ ਸੌ, ਗਿਆਰਾਂ ਹਜ਼ਾਰ ਇੱਦਾਂ ਦੇ ਇਨਾਮ ਜਿੱਤੇ ਆ।
ਯਾਨੀ ਕਿ ਵਧੀਆ ਜਿੱਤ ਰੱਖਿਆ।
ਹਾਂਜੀ, ਵਧੀਆ।
ਕਦੇ ਤੁਹਾਡੀ ਰੇਡ ਤੇ ਪੈਸੇ ਲੱਗੇ ਹੋਣ?
ਨਹੀਂ, ਰੇਟ 'ਤੇ ਨਹੀਂ ਪੈਸੇ ਲੱਗੇ।
ਮਾਂ ਖੇਡ ਕਬੱਡੀ ਦੇ ਵਿੱਚ ਖੇਡਦੇ ਆ, ਜਿਵੇਂ ਜਿੱਤਾਂ ਤੁਹਾਡੀਆਂ ਵਧੀਆ ਨੇ, ਪੰਜ ਮੋਟਰਸਾਈਕਲ, ਛੋਟੀ ਉਮਰ ਆ, ਸੱਟ ਲੱਗਣ ਕਾਰਨ ਕਬੱਡੀ ਤੋਂ ਵੀ ਦੂਰ ਹੋਏ, ਸਨਮਾਨ ਕੀ ਕੁਝ ਮਿਲੇ ਆ ਜੀ?
ਹਾਂਜੀ।
ਸਮਾਨ ਨਹੀਂ ਬਈ, ਜਿੱਤੇ ਹੀ ਆ ਬਸ ਮੋਟਰਸਾਈਕਲ ਜਾਂ ਨਾ ਜਿਹੜੇ ਵੀ ਨਗਦੀ ਰਾਸ਼ੀ ਜਾਂ ਮੁੰਦਰੀਆਂ ਜਿੱਤੇ ਹੀ ਆ।
ਫਿਰ ਮਾਂ ਖੇਡ ਕਬੱਡੀ ਦੇ ਵਿੱਚ ਤੁਹਾਡੇ ਵੀ ਕਾਫੀ ਫੈਨ ਨੇ, ਤੁਹਾਡੀ ਵੀ ਗੇਮ ਨੂੰ ਚਾਹਣ ਵਾਲੇ ਨੇ। ਤੁਸੀਂ ਕਿਹੜੇ ਕਬੱਡੀ ਰੇਡਰ ਤੇ ਜਾਫੀ ਦੀ ਖੇਡ ਦੇ ਮੁਰੀਦ ਹੋ?
ਬਈ ਜਿਹੜੇ ਸੀਨੀਅਰ ਪਲੇਅਰ ਆ ਉਹਨਾਂ 'ਚੋਂ ਤਾਂ ਖੁਸ਼ੀ ਦੁੱਗਾ ਬੈਸਟ ਜਾਫੀ ਆਪਣਾ ਵਧੀਆ, ਅਤੇ ਰੇਡਰ ਦੁੱਲਾ ਬੱਗੇ ਪਿੰਡ ਵਾਲਾ। ਅਤੇ ਜਿਹੜੇ ਹੁਣ ਨਵੇਂ ਪਲੇਅਰ ਆ ਉਹਨਾਂ ਦੇ ਵਿੱਚੋਂ ਫੂ ਫੂਲਾ ਸ਼ੂਸ਼ਕ ਵਾਲਾ ਅਤੇ ਰੀਤਾ ਸ਼ੂਸ਼ਕ ਵਾਲਾ ਵਧੀਆ। ਜਿਹੜਾ ਰੀਤਾ ਸ਼ੂਸ਼ਕ ਵਾਲਾ ਉਹ ਕੌਡੀਆਂ ਬਹੁਤ ਪਾਉਂਦਾ, ਆਉਂਦਾ ਨਹੀਂ ਗਾ ਕੌਡੀਆਂ, ਭਲਾ ਇਕੱਲੇ ਤੋਂ ਪਵਾ ਲਓ ਉਹ ਤੋਂ, ਅਤੇ ਜਾਫੀ ਆ ਜਿਹੜਾ ਉਹ ਇਕੱਲਾ ਹੀ ਟੂਰਨਾਮੈਂਟ ਜਿਤਾ ਦਿੰਦਾ ਫੂਲਾ।
ਹਾਂਜੀ। ਕਦੇ ਕਬੱਡੀ ਖੇਡਦੇ ਸਮੇਂ ਕਿਸੇ ਤਕੜੇ ਜਾਫੀ ਨੂੰ ਦੇਖ ਕੇ ਮਨ ਦੇ ਵਿੱਚ ਆਇਆ ਹੋਵੇ, ਯਾਰ ਆਹ ਜਾਫੀ ਬੜਾ ਤਕੜਾ, ਕਮੈਂਟੇਟਰ ਵੀ ਨਾਮ ਬਾਰ-ਬਾਰ ਬੋਲੀ ਜਾਂਦੇ ਆ, ਆ ਗਿਆ ਓਏ ਚੱਕ ਦੂ ਫੱਟੇ, ਤੇ ਡਰ ਤਾਂ ਨਹੀਂ ਮਹਿਸੂਸ ਲੱਗਿਆ ਕਿਸ ਨੂੰ ਦੇਖ ਕੇ ਜੀ?
ਹੂੰ। ਨਹੀਂ ਬਈ, ਜਿਹੜੇ ਵੱਡੇ ਪਲੇਅਰ ਆ ਹੈ ਨਾ, ਉਹਨਾਂ 'ਤੇ ਕੌਡੀ ਪਾਉਣੀ ਸੌਖੀ ਲੱਗਦੀ ਆ। ਵੀ ਵੱਡੇ ਸੀਨੀਅਰ ਪਲੇਅਰ ਆ ਸਾਰੇ ਹੈ ਨਾ, ਉਦੋਂ ਬੰ ਹੋ ਹੋਰ ਹੌਸਲਾ ਵੱਧਦਾ ਵੀ ਵੱਡੇ ਪਲੇਅਰਾਂ 'ਤੇ ਕੌਡੀਆਂ ਪਾਉਣੀਆਂ ਵਾ, ਉਦੋਂ ਡਰ ਨਹੀਂ ਲੱਗਦਾ।
ਹਾਂਜੀ
ਡਰ ਲੱਗਦਾ ਜਿਹੜੇ ਵੇਟ ਵਾਲੇ ਆ ਮੁੰਡੇ ਛੋਟੇ, ਉਹਨਾਂ ਤੋਂ ਲੱਗਦਾ ਵੀ ਪਤਾ ਨਹੀਂ ਕਿਤੇ ਥੱਲਾਂ ਲੱਤਾਂ 'ਚ ਵੜ ਜਾਣਾ, ਕਿਤੇ ਕਿਵੇਂ ਕਰ ਲੈਣਾ।
ਹਾਂਜੀ
ਅਤੇ ਵੱਡੇ ਪਲੇਅਰ ਦਾ ਐਂ ਹੁੰਦਾ ਚੱਲ ਜੇ ਜੱਫਾ ਲੱਗ ਵੀ ਜਾਊਗਾ ਵੀ ਆਪਦੇ ਆਪਣੇ ਤੋਂ ਸੀਨੀਅਰ ਪਲੇਅਰ ਆ ਵੀ ਹੌਸਲਾ ਹੀ ਹੁੰਦਾ ਵਾ, ਅਤੇ ਜਾਣੀ ਖੇਡ ਕੇ ਵਧੀਆ ਲੱਗਦਾ ਵੱਡੇ ਪਲੇਅਰ ਨਾਲ।
ਹਾਂਜੀ। ਜਾਣੀ ਕਿ ਛੋਟੇ ਤੋਂ ਡਰ ਲੱਗਦਾ ਕਿ ਉਹ ਵੇਟ ਵਾਲੇ ਆ, ਜਾਣੀ ਕਿ ਐ ਨਹੀਂ ਪਤਾ ਦੋ ਨੰਬਰ ਤੋਂ ਕਿੱਥੋਂ ਪੁੱਠੀ ਪਾ ਦੇਣ।
ਹਾਂਜੀ ਹਾਂ ਹਾਂ, ਉਹ ਤੇਜ਼ ਬੜੇ ਹੁੰਦੇ ਆ ਜੀ।
ਹਾਂਜੀ ਹਾਂਜੀ ਹਾਂਜੀ, ਜਿਵੇਂ ਤੁਸੀਂ ਤੇਜ਼ ਹੁੰਦੇ ਅਗਲਾ ਵੀ ਤੇਜ਼ ਆ, ਤੇ ਜਾਣੀ ਕਿ ਆਪ ਦੇ ਵਿੱਤ ਦੇ ਤੋਂ ਡਰ ਲੱਗਦਾ, ਜਾਣੀ ਕਿ ਵੱਡਿਆਂ ਤੋਂ ਡਰ ਨਹੀਂ ਲੱਗਦਾ।
ਹਾਂ, ਵੱਡਿਆਂ ਤੋਂ ਹਾਂ, ਸੀਨੀਅਰ ਪਲੇਅਰਾਂ ਨਾਲ ਖੇਡ ਕੇ ਬਹੁਤ ਵਧੀਆ ਲੱਗਦਾ ਆਪਾਂ ਨੂੰ।
ਜਿਵੇਂ ਕਿ ਸੀਨੀਅਰ ਪਲੇਅਰ ਤੇ ਤੁਸੀਂ ਰੇਡਾਂ ਪਾਉਂਦੇ ਹੋ, ਕਿਤੇ ਨਾ ਕਿਤੇ ਨਾਮ ਬਣਨ ਦਾ ਕਾਰਨ ਵੀ ਇਹੀ ਹੈਗਾ, ਜਿਵੇਂ ਤਕੜੇ ਪਲੇਅਰ ਤੇ ਤੁਸੀਂ ਕਬੱਡੀਆਂ ਪਾਈਆਂ, ਪੁਆਇੰਟ ਲਿਆਏ ਤੇ ਜਾਂ ਫਿਰ ਥਾਪੀ ਮਾਰਤੀ ਜਾਂ ਉਂਗਲ ਖੜੀ ਕਰਤੀ, ਨਾਮ ਬਣਨ ਦਾ ਕਾਰਨ ਵੀ ਇਹੀ ਆ।
ਹਾਂਜੀ। ਨਾ ਤਾਂ ਬਈ ਹਾਂ ਹੀ ਆ ਵੀ ਆਪਾਂ ਵੱਡੇ ਪਲੇਅਰਾਂ ਤੋਂ ਪੁਆਇੰਟ ਲੈਂਦੇ ਹਾਂ, ਨਾਂ ਤਾਂ ਆਪਣਾ ਬਣਦਾ ਹੀ ਆ, ਅਤੇ ਵਧੀਆ ਪ੍ਰਦਰਸ਼ਨ ਆਪਾਂ ਕਰਾਂਗੇ ਜਦੋਂ ਵੀ ਹੁਣ ਅਸੀਂ ਅਕੈਡਮੀ ਦੇ ਵਿੱਚ ਖੇਡੇ ਹਾਂ, ਵਧੀਆ ਪ੍ਰਦਰਸ਼ਨ ਹੁੰਦਾ ਸੀ ਮੇਰਾ, ਸਾਰੀਆਂ ਟੀਮਾਂ ਵਧੀਆ ਸੀਗੀਆਂ, ਸੱਤ ਦੀਆਂ ਸੱਤ ਟੀਮਾਂ ਨਾਲ ਹੋਰ ਹੁੰਦੀਆਂ, ਅਤੇ ਵਧੀਆ ਟੀਮਾਂ ਹੁੰਦੀਆਂ ਸੀਗੀਆਂ ਅਤੇ ਵਧੀਆ ਲੱਗਦਾ ਸੀ ਖੇਡਣਾ।
ਹਾਂਜੀ। ਕਦੇ ਐਕਸ਼ਨ ਕਰਿਆ ਹੋਵੇ ਮਾਂ ਖੇਡ ਕਬੱਡੀ ਵਿੱਚ?
ਨਹੀਂ ਬਈ, ਕਦੇ ਨਹੀਂ ਕੀਤਾ।
ਕਦੇ ਨਹੀਂ ਜੀ? ਕਿਉਂ ਜੀ?
ਬਸ ਵੈਸੇ ਹੀ ਬਈ, ਨਾ ਉਂਗਲ ਖੜ੍ਹੀ ਕੀਤੀ ਆ ਕਿਤੇ ਅਤੇ ਨਾ ਕੋਈ ਐਕਸ਼ਨ।
ਥੋੜ੍ਹਾ ਮੋਟਾ ਤਾਂ ਕਰਨਾ ਚਾਹੀਦਾ, ਦਰਸ਼ਕਾਂ ਦਾ ਮਨੋਰੰਜਨ ਹੋ ਜਾਂਦਾ। ਬਾਕੀ ਪ੍ਰਮੋਟਰਾਂ ਦੀ ਨਿਗਾਹ ਦੇ ਵਿੱਚ ਪਲੇਅਰ ਆਉਂਦਾ, ਇਹ ਸਾਡੇ ਚੈਨਲ ਵੱਲੋਂ ਵੀ ਅਸੀਂ ਕਹਿੰਦੇ ਰਹਿੰਦੇ ਹਾਂ, ਮਾੜਾ ਮੋਟਾ ਤਾਂ ਫਨ ਸ਼ਨ ਕਰਿਆ ਕਰੋ, ਕਿਉਂਕਿ ਦਰਸ਼ਕ ਵੀ ਖੁਸ਼ ਹੋਣ, ਬਾਕੀ ਪ੍ਰਮੋਟਰਾਂ ਦੀ ਨਿਗਾਹ ਦੇ ਵਿੱਚ ਪਲੇਅਰ ਆਉਂਦਾ ਗਾ।
ਹਾਂਜੀ, ਇਹ ਤਾਂ ਹੈ, ਪਰ ਵੈਸੇ ਕੀਤਾ ਹੀ ਨਹੀਂ ਕਦੇ, ਨਾ ਜੀਅ ਕਰਦਾ ਕਰਨ ਨੂੰ, ਐਂ ਆਪਦਾ ਕੌਡੀਆਂ ਪਾਉਣੀਆਂ ਅਤੇ ਬਸ ਜਿੱਤ ਗਏ ਤਾਂ ਠੀਕ ਆ, ਜਿਵੇਂ ਬਸ।
ਜੇ ਹਾਰ ਗਏ ਤਾਂ ਠੀਕ ਆ,
ਬਸ ਉਂਗਲ ਨਹੀਂ ਖੜ੍ਹੀ ਕੀਤੀ ਕਿਤੇ ਅੱਜ ਤਾਈਂ।
ਜਾਣੀ ਕਿ ਆਪਦੀ ਮਸਤੀ ਦੇ ਵਿੱਚ ਖੇਡਦੇ ਹੋ।
ਹਾਂ, ਬਾ ਆਪਦੇ ਮਸਤੀ ਦੇ ਵਿੱਚ।
ਜਿਵੇਂ ਤੁਸੀਂ ਸਿੱਖ ਸਰਦਾਰ ਹੋ, ਸਿੱਖਾਂ ਦੀ ਟੀਮ ਖੇਡੀ ਸੀ ਵਰਲਡ ਲੀਗ ਦੇ ਵਿੱਚ, ਤੇ ਉਦੋਂ ਖੇਡਣ ਦਾ ਮੌਕਾ ਮਿਲਿਆ ਕਿ ਨਹੀਂ ਜੀ?
ਹਾਂਜੀ। ਹਾਂਜੀ, ਮੈਂ ਖਾਲਸਾ ਵਾਰੀਅਰਸ 'ਚ ਖੇਡਿਆ ਸੀਗਾ, ਦੋ ਤਿੰਨ ਮੈਚ ਖੇਡਿਆ ਜੀ ਮੈਂ, ਘੁੱਗ ਸ਼ੋਰ ਵਾਲੇ ਸੁੱਖੇ ਨੇ ਖਿਡਾਇਆ ਸੀਗਾ ਅਤੇ ਮੈਂ ਵਧੀਆ ਮੈਚ ਖੇਡਿਆ ਦੋ ਤੀਜੇ ਮੈਚ 'ਚ ਮੇਰੇ ਸੱਟ ਲੱਗ ਗਈ ਸੀ ਗਿੱਟੇ 'ਤੇ, ਅਤੇ ਫਿਰ ਮੈਂ ਖੇਡਿਆ ਨਹੀਂ ਸੀ ਉਹ ਤੋਂ ਬਾਅਦ 'ਚ।
ਹਾਂਜੀ।
ਹਾਂਜੀ।
ਕੋਈ ਸੁਪਨਾ ਹੋਵੇ ਮਾਂ ਖੇਡ ਕਬੱਡੀ ਦੇ ਵਿੱਚੋਂ ਇੱਥੇ ਜਿੱਤਣਾ ਜਾਂ ਆਹ ਚੀਜ਼ ਪਾਉਣੀ ਹੈ ਜਾਂ ਇੱਥੇ ਪਹੁੰਚਣਾ?
ਸੁਪਨਾ ਤਾਂ ਬਸ ਐਂਈ ਆ ਜੀ ਵੀ ਕਬੱਡੀ ਖੇਡ ਕੇ ਸੱਟਾਂ ਫੇਟਾਂ ਤੋਂ ਰੱਬ ਬਚਾਈ ਰੱਖੇ, ਵੀ ਦੋ ਸਾਲ ਮਾੜੇ ਖੇਡ ਲਾਂਗੇ, ਬਸ ਕਬੱਡੀ ਨਾਲ ਜੁੜੇ ਰਹੀਏ ਬਸ, ਵੀ ਕਬੱਡੀ ਖੇਡਣੀ ਆਪਾਂ ਨੂੰ ਵਧੀਆ ਲੱਗਦੀ ਆ।
ਵੀ ਜਿੱਥੇ ਰੱਬ ਰੱਖਦਾ ਉੱਥੇ ਰਹਿਣਾ ਪੈਣਾ ਵਾ, ਪਰ ਕਬੱਡੀ ਖੇਡਣੀ ਆ ਬਸ ਇਹੀ ਆ, ਸੱਟ ਫੇਟ ਤੋਂ ਰੱਬ ਬਚਾਵੇ ਬਸ।
ਮਾਂ ਖੇਡ ਕਬੱਡੀ ਦੇ ਵਿੱਚ ਸੱਟ ਫੇਟ ਹੀ ਹੈ, ਯਾਨੀ ਕਿ ਵੱਡਾ ਕਾਰਨ ਡਾਊਨ ਪੈਣ ਦਾ।
ਹਾਂ ਬਸ ਵੱਡਾ ਕਰਨਾ।
ਪਹਿਲਾਂ ਵੀ ਆਪਾਂ ਗੱਲ ਕਰ ਚੁੱਕੇ ਹਾਂ।
ਹਾਂਜੀ।
ਜ਼ਿੰਦਗੀ ਦੇ ਵਿੱਚ ਖੁਸ਼ੀ ਗਮੀ ਚੱਲਦੀ ਰਹਿੰਦੀ ਆ।
ਹਾਂਜੀ।
ਕਾਫੀ ਵਾਰ ਬੰਦਾ ਖੁਸ਼ ਹੁੰਦਾ ਯਾਰ ਆਹ ਪਲ ਮੇਰੀ ਖੁਸ਼ੀ ਦਾ ਗਾ, ਜਾਂ ਫਿਰ ਗਮੀ ਆਉਂਦੀ ਆ, ਸਿੱਕੇ ਦੇ ਦੋ ਪਹਿਲੂ, ਖੁਸ਼ੀ ਗਮੀ ਦਿਨ ਰਾਤ। ਸਭ ਤੋਂ ਖੁਸ਼ੀ ਦਾ ਪਲ ਕਿਹੜਾ ਜੀ ਤੁਹਾਡਾ?
ਖੁਸ਼ੀ ਦਾ ਪਲ ਜੀ ਜਦੋਂ ਪਿੰਡ ਟੂਰਨਾਮੈਂਟ ਸੀਗਾ, ਮੈਂ ਪਿੰਡ ਬੋਲਟ ਜਿੱਤਿਆ ਸੀਗਾ, ਪਹਿਲਾ ਬੋਲਟ ਜਿੱਤਿਆ ਸੀਗਾ ਮੈਂ ਅਤੇ ਬਹੁਤ ਖੁਸ਼ੀ ਹੋਈ ਸੀਗੀ। ਅਤੇ ਜਾਣੀ ਪਿੰਡ ਵਾਲੇ ਤੁਹਾਨੂੰ ਪਤਾ ਹੀ ਆ ਲੱਗਦੇ ਹੀ ਹੁੰਦੇ ਆ, ਅਤੇ ਆਪਾਂ ਟੂਰਨਾਮੈਂਟ ਜਿੱਤ ਕੇ ਵਿਖਾਇਆ ਸੀਗਾ ਉਹਨਾਂ ਨੂੰ ਵਧੀਆ।
ਹਾਂਜੀ।
ਨਾਲ ਮੇਰੇ ਸੰਦੀਪ ਸੀ ਦੋਦੇ ਵਾਲਾ ਅਤੇ ਦੋ ਸੰਦੀਪ ਦਾ ਭਰਾ ਘੋੜਾ ਅਤੇ ਨਿੱਕੂ ਕਲਿਆਣ ਸੀਗਾ।
ਤੇ ਕਦੇ ਮਨ ਦੁਖੀ ਹੋਇਆ ਵੀ ਅੱਜ ਤਾਂ ਯਾਰ ਕਬੱਡੀ ਖੇਡਣੀ ਛੱਡਤੀ, ਇਸ ਤੋਂ ਬਾਅਦ ਕਬੱਡੀ ਨਹੀਂ ਖੇਡਣੀ, ਤੇ ਉਹ ਕਿਹੜਾ ਪਲ ਆ ਜੀ?
ਹਾਂਜੀ। ਉਹ ਜਦੋਂ ਮੇਰੇ ਸੱਟ ਵੱਜੀ ਵੀ ਦੂਜੀ ਵਾਰੀ ਆਪਰੇਸ਼ਨ ਹੋਇਆ ਜਦੋਂ ਮੇਰਾ, ਅਤੇ ਉਦੋਂ ਮਨ ਕਰਦਾ ਸੀ ਵੀ ਰਹਿਣ ਦੇਈਏ ਖੇਡਣ ਨੂੰ, ਵੀ ਆਪਦਾ ਕੰਮ ਕਾਰ ਕਰ ਲਈਏ ਕੋਈ। ਉਦੋਂ ਮਤਲਬ ਦਸ ਦੁੱਖ ਦੀ ਘੜੀ ਸੀਗੀ ਉਹ।
ਯਾਨੀ ਕਿ ਫਿਊਚਰ ਸੈੱਟ ਕਰਨ ਬਾਰੇ ਸੋਚਿਆ ਸੀ ਕਬੱਡੀ ਛੱਡ ਕੇ।
ਹਾਂਜੀ, ਕਬੱਡੀ ਛੱਡ ਕੇ।
ਤੇ ਅੱਜ ਕੱਲ੍ਹ ਫਿਰ ਕਿਹੜੀ ਅਕੈਡਮੀ 'ਚ ਖੇਡਣ ਦਾ ਇਰਾਦਾ ਤੁਹਾਡਾ ਜੀ?
ਹੁਣ ਬਈ ਹਜੇ ਤਾਂ ਮਤਲਬ ਕਿਸੇ ਵੱਲੋਂ ਨਹੀਂ ਖੇਡਣਾ ਆਪਾਂ, ਅਤੇ ਅਗਾਂਹ ਜਦੋਂ ਕੱਪ ਚੱਲ ਪਏ ਫਿਰ ਉਦੋਂ ਵੇਖਾਂਗੇ ਵੀ ਕੋਈ ਔਫਰ ਦੇਊਗਾ ਫਿਰ ਉਹਨਾਂ ਨਾਲ ਖੇਡ ਲਾਂਗੇ।
ਵੈਸੇ ਚੱਲ ਰਹੀ ਹੈ ਗੱਲਬਾਤ?
ਨਹੀਂ, ਹਜੇ ਨਹੀਂ ਕਿਸੇ ਨਾਲ ਵੀ ਗੱਲਬਾਤ ਹੋਈ ਆਪਣੀ, ਹਜੇ ਤਾਂ ਮਿਹਨਤ ਲਾਈ ਜਾਂਦੇ ਹਾਂ ਅਤੇ ਖੇਡ ਖੇਡ ਕੇ ਵੇਖਾਂਗੇ ਵੀ ਹਾਂ।
ਮਿਹਨਤ ਕਿੰਨੀ ਕੁ ਲਾਉਂਦੇ ਹੋ ਜੀ?
ਮਿਹਨਤ ਬਈ ਲਾ ਹੀ ਲਈ ਦੀ ਆ, ਮਤਲਬ ਦੋ ਟਾਈਮ ਲਾਈ ਦੀ, ਸ਼ਾਮ ਨੂੰ ਗੇਮ ਆ, ਸੁਬਾਹ ਲਾ ਲਈ ਦੀ ਆ, ਡੇਢ ਕੁ ਘੰਟਾ ਸੁਬਾਹ ਲਾਈ ਦੀ ਪ੍ਰੈਕਟਿਸ ਬਸ।
ਤੇ ਤੁਹਾਡਾ weight ਕਿੰਨਾ ਅੱਜ ਕੱਲ੍ਹ ਜੀ?
ਵੇਟ ਮੇਰਾ ਹੈਗਾ ਨੱਬੇ ਕਿੱਲੋ।
ਤੇ ਹਾਈਟ ਕਿੰਨੀ ਹੈ ਜੀ?
ਹਾਈਟ ਛੇ ਫੁੱਟ।
ਪੂਰੀ, ਯਾਨੀ ਕਿ ਉੱਚੇ ਲੰਮੇ ਹੋ।
ਹਾਂਜੀ। ਹਾਂਜੀ।
ਲੱਗਦਾ ਨਹੀਂ ਵੈਸੇ ਇੰਨਾ weight ਹੋਵੇਗਾ, ਨਹੀਂ ਹਾਈਟ ਹੋਵੇਗੀ।
ਹਾਂਜੀ, ਹਜੇ ਤਾਂ ਘੱਟ ਗਿਆ ਜੀ ਚਾਰ ਪੰਜ ਕਿੱਲੋ।
Weight ਘੱਟ ਗਿਆ।
ਹਾਂਜੀ।
ਤੇ ਵਿਦੇਸ਼ ਦੇ ਵਿੱਚ ਖੇਡੇ ਸੀ ਤੁਸੀਂ ਮਲੇਸ਼ੀਆ ਦੇ ਵਿੱਚ, ਉੱਥੇ ਘਾਹ ਦੇ ਗਰਾਊਂਡ ਤੇ ਖੇਡੇ, ਘਾਹ ਦੇ ਗਰਾਊਂਡ ਤੇ ਖੇਡ ਕੇ ਦਿੱਕਤ ਤਾਂ ਮਹਿਸੂਸ ਨਹੀਂ ਹੋਈ ਜੀ?
ਹਾਂਜੀ। ਨਹੀਂ ਕੋਈ ਨਹੀਂ, ਵਧੀਆ ਲੱਗਾ ਉੱਥੇ ਖੇਡ ਕੇ ਘਾਹ 'ਤੇ।
ਰਾਜੂ ਸਨੇਰ ਜੀ, ਜਿਵੇਂ ਕਿ ਤੁਸੀਂ ਜ਼ਿਆਦਾ ਲੰਬੇ ਸਮੇਂ ਤੋਂ ਤਾਂ ਨਹੀਂ ਕਬੱਡੀ ਖੇਡ ਰਹੇ, ਸੱਤ ਅੱਠ ਸਾਲ ਤੋਂ ਮਾਂ ਖੇਡ ਕਬੱਡੀ ਦੇ ਨਾਲ ਜੁੜੇ ਹੋ, ਕਾਫੀ ਤੁਹਾਡਾ ਐਕਸਪੀਰੀਅੰਸ ਆ।
ਹਾਂਜੀ।
ਫਿਰ ਵੀ ਉਹਨਾਂ ਸਮੇਂ ਦੀ ਆਪਾਂ ਗੱਲ ਕਰੀਏ ਜਦੋਂ ਤੋਂ ਤੁਸੀਂ ਜੁੜੇ ਹੋ, ਤੇ ਕਬੱਡੀ ਦਾ ਕੀ ਫਿਊਚਰ ਸਮਝ ਰਹੇ ਹੋ ਅੱਗੇ? ਫਿਊਚਰ ਕੀ ਹੈ ਕਬੱਡੀ ਦਾ? ਵੈਸੇ ਅਸੀਂ ਤਾਂ ਇਹ ਸਮਝ ਰਹੇ ਹਾਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਕਬੱਡੀ ਗਈ ਆ, ਕਰੋੜਾਂ ਤੋਂ ਕਰੋੜਾਂ ਤੱਕ ਪਹੁੰਚੀ ਆ, ਸਾਨੂੰ ਵੀ ਰੁਤਬਾ ਦਿੱਤਾ, ਤੁਹਾਨੂੰ ਵੀ ਰੁਤਬਾ ਦਿੱਤਾ, ਫਿਰ ਅੱਗੇ ਫਿਊਚਰ ਕੀ ਸਮਝ ਰਹੇ ਹੋ ਤੁਸੀਂ?
ਫਿਊਚਰ ਬਈ ਵਧੀਆ ਹੁਣ ਕਬੱਡੀ ਦਾ, ਜਿਵੇਂ ਫੈਡਰੇਸ਼ਨਾਂ ਵਾਲੇ, ਮੇਜਰ ਲੀਗ ਵਾਲੇ, ਨੌਰਥ ਫੈਡਰੇਸ਼ਨ ਵਾਲੇ ਸਾਰੇ ਡੋਪ ਟੈਸਟ ਹੁੰਦੇ ਆ। ਕਬੱਡੀ 'ਚ ਬਹੁਤ ਸੁਧਾਰ ਆ ਰਿਹਾ, ਨਵੇਂ ਪਲੇਅਰਾਂ ਨੂੰ ਵੀ ਮੌਕਾ ਮਿਲਦਾ ਹੁਣ ਵੀ, ਨਾਲੇ ਤਾਂ ਖਿਡਾਰੀ ਨਸ਼ੇ ਪੱਤੇ ਤੋਂ ਬਚਦੇ ਆ, ਜਿਹੜੇ ਕਰਦੇ ਆ, ਸਾਰੇ ਤਾਂ ਕਰਦੇ ਨਹੀਂ ਗੇ। ਅਤੇ ਵੀ ਚਲੋ ਵਧੀਆ ਡੋਪ ਟੈਸਟ ਹੁੰਦੇ, ਉਹ ਤੋਂ ਬਾਅਦ ਦੇ ਵਿੱਚ ਅਕੈਡਮੀ 'ਚ ਪਲੇਅਰ ਖੇਡ ਸਕਦਾ। ਫਿਰ ਮੌਕੇ 'ਤੇ ਵੀ ਟੈਸਟ ਹੁੰਦੇ, ਜਿਹੜਾ ਬੈਸਟ ਰੇਡਰ ਜਾਂ ਜਾਫੀ ਨਿਕਲਦਾ ਉਹਦਾ ਟੈਸਟ ਕਰਕੇ ਫਿਰ ਉਹਨੂੰ ਦਿੰਦੇ ਆ ਬੈਸਟ ਵਾਲੀ ਚੀਜ਼।
ਯਾਨੀ ਕਿ ਸੁਧਾਰ ਆ ਰਿਹਾ,
ਸੁਧਾਰ ਆ ਰਿਹਾ, ਬਹੁਤ ਜ਼ਿਆਦਾ ਸੁਧਾਰ ਆ ਗਿਆ ਵੀ।
ਪਹਿਲਾਂ ਨਾਲੋਂ ਕਿਤੇ ਨਾ ਕਿਤੇ ਫਰਕ ਲੱਗਿਆ ਤੁਹਾਨੂੰ?
ਹਾਂਜੀ, ਬਹੁਤ ਫਰਕ ਆ।
ਤੁਸੀਂ ਗਰਾਊਂਡਾਂ ਦੇ ਵਿੱਚ ਖੇਡਦੇ ਹੋ, ਯਾਨੀ ਕਿ ਅਕੈਡਮੀਆਂ ਦੇ ਮੈਚ ਵੀ ਖੇਡਿਆ, ਪਿੰਡ ਵਰਗੇ ਵੀ ਖੇਡਿਆ, ਕਿਤੇ ਨਾ ਕਿਤੇ ਫਰਕ ਲੱਗਿਆਗਾ?
ਹਾਂਜੀ। ਬਹੁਤ ਫਰਕ ਆ ਜੀ, ਮਤਲਬ ਅਕੈਡਮੀਆਂ ਦੇ ਵਿੱਚ ਟੈਸਟ ਹੁੰਦੇ ਹੀ ਹੁੰਦੇ ਆ, ਮਤਲਬ ਹਰੇਕ ਟੀਮ ਦੇ ਵਿੱਚੋਂ ਇੱਕ ਦੋ ਪਲੇਅਰਾਂ ਦੇ ਰੋਜ਼ ਟੈਸਟ ਹੁੰਦੇ ਆ, ਅਤੇ ਜਿਹੜੇ ਬੈਸਟ ਨਿਕਲਦੇ ਉਹ ਤਾਂ ਡੇਲੀ ਹੁੰਦੇ ਹੀ ਹੁੰਦੇ, ਜਿਹੜਾ ਬੈਸਟ ਰੇਡਰ ਜਾਫੀ ਹੁੰਦਾ।
ਹਾਂਜੀ।
ਅਤੇ ਫਿਰ ਜਦੋਂ ਅਕੈਡਮੀ ਦੇ ਵਿੱਚ ਖ ਆਪਾਂ ਖੇਡਣਾ ਸ਼ੁਰੂ ਕਰਨਾ ਵਾ ਸੀਜ਼ਨ ਦੇ ਵਿੱਚ, ਉਦੋਂ ਵੀ ਡੋਪ ਟੈਸਟ ਹੋਣੇ ਆ, ਉਹ ਵੀ ਵਧੀਆ ਚੀਜ਼ ਆ।
ਯਾਨੀ ਕਿ ਪਲੇਅਰ ਲੌਂਗ ਟਾਈਮ ਖੇਡ ਸਕਦਾ ਗਾ।
ਖੇਡ ਸਕਦਾ ਜੀ, ਹਾਂਜੀ, ਵਧੀਆ।
ਯਾਨੀ ਕਿ ਕਬੱਡੀ ਵੀ ਬਦਨਾਮ ਹੋਣ ਤੋਂ ਕਿਤੇ ਨਾ ਕਿਤੇ ਬਚ ਸਕਦੀ ਆ।
ਹਾਂਜੀ, ਇਹ ਬਦਨਾਮ ਤਾਂ ਜੀ ਕਬੱਡੀ ਆਪਣੇ ਲੋਕਾਂ ਨੇ ਕੀਤੀ ਆ। ਕਬੱਡੀ ਦਾ ਵੀ ਬਦਨਾਮੀ ਆ ਬਸ ਬਾਹਲੀ ਕੀਤੀ ਕਬੱਡੀ ਦੀ, ਪਰ ਇੰਨਾ ਨਸ਼ਾ ਹੈ ਨਹੀਂ ਗਾ ਕਬੱਡੀ ਦੇ ਵਿੱਚ।
ਹਾਂਜੀ।
ਵੀ ਜਿੰਨੇ ਹੁਣ ਆਮ ਆਪਣੇ ਘਰਾਂ ਦੇ ਵਿੱਚ ਮੁੰਡੇ ਮੰਡੀਰ ਫਿਰਦੀ ਪਿੰਡਾਂ ਦੇ ਵਿੱਚ, ਉਹ ਕਿੰਨਾ ਨਸ਼ਾ ਕਰਦੀ ਆ, ਉਹਨਾਂ ਨਾਲੋਂ ਤਾਂ ਚੰਗੇ ਹੀ ਆ ਪਲੇਅਰ। ਇੰਨਾ ਨਸ਼ਾ ਤਾਂ ਕੋਈ ਕਰਦਾ ਨਹੀਂ, ਬਦਨਾਮ ਬਾਹਲੀ ਕੀਤੀ ਹੋਈ ਆ ਲੋਕਾਂ ਨੇ ਕਬੱਡੀ।
ਬਦਨਾਮ ਕਰਨ ਵਾਲੇ ਕੌਣ ਆ ਜੀ?
ਬਦਨਾਮ ਕਰਨ ਵਾਲੇ ਐਂ ਜਿਹੜੇ ਵੇਖਣ ਜਾਂਦੇ ਆ ਜੀ, ਉਹਦੇ ਵਿੱਚੋਂ ਹੀ ਨਸ਼ੇ ਪੱਤੇ ਕਰਨ ਵਾਲੇ ਹੁੰਦੇ ਆ। ਮੈਂ ਇੱਧਰ ਲੁਧਿਆਣੇ ਵਾਲੀ ਟੂਰਨਾਮੈਂਟ ਖੇਡਿਆ ਸੀਗਾ, ਸਾਡੀ ਗੱਡੀ ਖੜ੍ਹੀ ਸੀਗੀ ਅਤੇ ਮੂਹਰੇ ਕੰਧ ਸੀਗੀ ਛੋਟੀ ਜਿਹੀ, ਉਹਦੇ ਉਹਲੇ ਦੋ ਮੁੰਡੇ ਬੈਠੇ ਸੀ ਟੂਰਨਾਮੈਂਟ ਵੇਖਣ ਆਏ ਅਤੇ ਟੀਕੇ ਲਾਈ ਜਾਂਦੇ ਸੀ, ਉਹਨਾਂ ਨੇ ਲਾ ਕੇ ਉੱਥੇ ਹੀ ਸਰਿੰਜਾਂ ਸਿੱਟਤੀਆਂ। ਅਤੇ ਮੈਂ ਨਾਲ ਦੇ ਮੁੰਡਿਆਂ ਨੂੰ ਕਿਹਾ, ਮੈਂ ਕਿਹਾ ਹੁਣ ਇਹ ਲਾ ਕੇ ਸਿੱਟ ਗਏ, ਮੈਂ ਕਿਹਾ ਬਾਅਦ 'ਚ ਇਹਨਾਂ ਨੇ ਕਹਿਣਾ ਵੀ ਆਹ ਟੀਮ ਖੜ੍ਹੀ ਸੀਗੀ ਇੱਥੇ, ਅਤੇ ਮੈਂ ਕਿਹਾ ਨਾ ਕਬੱਡੀ ਵਾਲਿਆਂ ਦਾ ਬਦਨਾਮ ਹੋਣਾ।
ਹਾਂਜੀ। ਬਾਕੀ ਵੀਡੀਓ ਵੀ ਪੈ ਜਾਂਦੀਆਂ ਕਈ ਵਾਰ, ਦੇਖਿਆ ਅਸੀਂ, ਅਗਲਾ ਕਹਿੰਦਾ ਇੱਥੇ ਆਹ ਟੀਮ ਦੀ ਗੱਡੀ ਖੜੀ ਸੀਗੀ।
ਹਾਂਜੀ, ਵੀ ਜਾਣੀ ਹਾਂ ਆਹ ਖੜ੍ਹੀ ਸੀਗੀ ਵੀ ਹੁਣ ਉਹ ਵੇਖਣ ਵਾਲੇ ਵੇਖਣ ਵਾਲੇ ਵੀ ਕਾਹਦੇ ਨਸ਼ਾ ਪੱਤਾ ਕਰਨ ਆਏ ਸੀ ਟੂਰਨਾਮੈਂਟ 'ਤੇ ਅਤੇ ਕਰਕੇ ਸੱਟ ਸੁੱਟ ਗਏ।
ਹਾਂਜੀ।
ਅਤੇ ਮੈਂ ਕਿਹਾ ਹੁਣ ਜੋ ਕਿਸੇ ਨੇ ਵੇਖਣਾ ਨੇ ਕਹਿਣਾ ਆਹ ਟੀਮ ਖੜ੍ਹੀ ਸੀ ਇੱਥੇ, ਐਂ ਬਦਨਾਮ ਕੀਤੀ ਵੀ ਆ ਕਬੱਡੀ।
ਯਾਨੀ ਕਿ ਬਦਨਾਮ ਕਰਨ ਵਾਲੇ ਵੀ ਵਿੱਚੋਂ ਹੀ ਲੋਕ ਨੇ।
ਹਾਂ, ਵਿੱਚੋਂ ਹੀ ਆ ਬਸ ਜਿਹੜੇ ਹੁਣ ਸਾਰਾ ਤਾਂ ਮੁਲਕ ਵੇਖਣ ਵੀ ਨਹੀਂ ਆਉਂਦਾ ਜੀ, ਘਰੋਂ ਬਹਾਨਾ ਲਾ ਕੇ ਨਸ਼ਾ ਪੱਤਾ ਕਰਨ ਆਉਂਦੇ ਆ ਜੀ, ਅਤੇ ਉਹ ਬਦਨਾਮ ਕਰਦੇ ਕਬੱਡੀ ਨੂੰ।
ਹਾਂਜੀ। ਨਹੀਂ, ਸਾਰੇ ਵੀ ਨਸ਼ਾ ਕਰਦੇ ਆਪਾਂ, ਉਹਨਾਂ ਸਾਰਿਆਂ ਨੂੰ ਆਪਾਂ ਇੱਕ ਰੱਸੇ ਨਹੀਂ ਬੰਨ ਸਕਦੇ ਜੀ।
ਸਾਰੇ ਵੀ ਨਹੀਂ ਕਰਦੇ, ਹਾਂਜੀ ਹਾਂਜੀ, ਸਾਰੇ ਨਹੀਂ ਆਪਾਂ ਕਹਿੰਦੇ, ਵਿੱਚੋਂ ਜਿਹੜੇ ਕੁਛ ਲੋਕ ਆ ਜਿਹੜੇ ਬਦਨਾਮ ਕਰਦੇ ਆ।
ਹਾਂਜੀ। ਯਾਨੀ ਕਿ ਤੁਸੀਂ ਬੜੇ ਹੀ ਸੁਚੱਜੇ ਢੰਗ ਦੇ ਨਾਲ ਗੱਲ ਦੱਸੀ।
ਹਾਂਜੀ।
ਤੇ ਆਹ ਸੰਗਲੀਆਂ ਜਿਹੀਆਂ ਬਾਹਰ ਰੱਖੀਆਂ, ਖੰਡਾ ਬਾਹਰ ਰੱਖਿਆ, ਕਬੱਡੀ ਬਾਹਰ ਰੱਖੀ, ਇਹ ਕਿਵੇਂ ਸ਼ੌਕ ਪੈਦਾ ਹੋਇਆ ਜੀ?
ਇਹ ਬਈ ਮਲੇਸ਼ੀਆ ਬਣਾਇਆ ਸੀਗਾ ਵੈਸੇ ਹੀ ਬਸ, ਇਹ ਤਾਂ ਵੈਸੇ ਹੀ ਮਤਲਬ ਉੱਥੇ ਗਏ ਸੀ ਮੈਂ ਅਤੇ ਮੁੰਡਾ ਘੋਲੀ ਵਾਲਾ ਸੀਗਾ, ਉਹਨੇ ਨਾਂ ਲਿਖਾਇਆ ਸੀਗਾ ਅਤੇ ਮੈਂ ਕਿਹਾ ਚਲੋ ਮੈਂ ਵੀ ਬਣਾ ਲੈਂਦਾ ਵਾ।
ਹਾਂਜੀ। ਤੁਹਾਡੇ ਫਾਦਰ ਸਾਹਿਬ ਨੇ ਰੋਕਿਆ ਹੋਵੇ, ਮਦਰ ਨੇ ਰੋਕਿਆ ਹੋਵੇ, ਇਹ ਕੀ ਬਣਵਾ ਲਿਆ?
ਅਤੇ ਹੁਣ ਜਿਹੜਾ ਕੁਛ ਹੋ ਹੀ ਗਿਆ ਅਤੇ ਫਿਰ ਇਹ ਢਹਿਣ ਵਾਲਾ ਤਾਂ ਹੈ ਨਹੀਂ ਗਾ।
ਹਾਂਜੀ ਹਾਂਜੀ।
ਹਾਂ।
ਯਾਨੀ ਕਿ ਮਾੜਾ ਮੋਟਾ ਘੂਰ ਸਹਿਣੀ ਪਈ।
ਹਾਂ, ਸਹਿਣੀ ਪਈ।
ਤੇ ਤੁਹਾਡੇ ਯਾਰਾਂ ਦੋਸਤਾਂ ਦੀ ਕਬੱਡੀ ਪ੍ਰਤੀ, ਤੁਹਾਡੇ ਇਲਾਕੇ ਦੇ ਵਿੱਚ ਜੋ ਨਾਲ ਖੇਡਦੇ ਆ, ਉਹਨਾਂ ਦੀ ਕਿੰਨੀ ਸਪੋਰਟ ਆ, ਉਹਨਾਂ ਨਾਲ ਕਿਵੇਂ ਬਣਦੀ ਆ, ਕਿਵੇਂ ਵਿਚਰਦੇ ਹੋ ਤੁਸੀਂ?
ਸਪੋਰਟ ਹੈਗੀ ਬਈ, ਇੱਕ ਮੁੰਡਾ ਜੱਗਾ ਬਰਨਾਲੇ ਦਾ, ਉਹਦੀ ਆਪਾਂ ਨੂੰ ਫੁੱਲ ਸਪੋਰਟ ਆ, ਅਤੇ ਇੱਕ ਬਰਾੜ ਆ ਮੁੰਡਾ ਆਪਣੇ ਪਿੰਡ ਦਾ ਹੀ, ਚਰਨ ਬਰਾੜ, ਉਹ ਵੀ ਆਪਾਂ ਨੂੰ ਸਪੋਰਟ ਕਰਦਾ ਵਧੀਆ, ਅਤੇ ਇੱਕ ਕਾਲਾ ਮੁੰਡਾ ਅਟਾਰੀ ਵਾਲਾ, ਅਤੇ ਬਾਕੀ ਜਿਨ੍ਹਾਂ ਦੇ ਮੈਂ ਨਾਲ ਖੇਡਿਆ ਕੜਿਆਲ ਵਾਲੇ ਮੁੰਡੇ ਆ, ਇੰਦਗੜ੍ਹ ਵਾਲਾ ਗੱਲ ਆਪਣੀ ਵਧੀਆ ਸਪੋਰਟ ਕਰਦੇ ਆ ਮੁੰਡੇ, ਨਾਲ ਖੜ੍ਹੇ ਆਪਣੇ।
ਹਾਂਜੀ। ਰਾਜੂ ਸਨੇਰ, ਜਿਵੇਂ ਤੁਸੀਂ ਦੱਸ ਰਹੇ ਹੋ ਸਪੋਰਟ ਕਰੀ ਤੁਹਾਡੀ, ਤੁਹਾਡੇ ਨਾਲ ਖੜਦੇ ਆ, ਤੁਸੀਂ ਵੀ ਉਹਨਾਂ ਨਾਲ ਖੜਿਆ ਕਰੋ, ਯਾਨੀ ਕਿ ਮਿਲ ਜੁਲ ਕੇ ਰਹਿਣਾ ਚਾਹੀਦਾ।
ਹਾਂਜੀ ਬਈ।
ਤੁਹਾਡੇ ਨਾਲ ਕਾਫੀ ਗੱਲਾਂ ਬਾਤਾਂ ਹੋਈਆਂ ਮਾਂ ਖੇਡ ਕਬੱਡੀ ਬਾਰੇ। ਹੁਣ ਜਾਂਦੇ ਜਾਂਦੇ ਤੁਹਾਡੇ ਤੋਂ ਤੁਹਾਡੇ ਨਿੱਜੀ ਜੀਵਨ ਬਾਰੇ ਜਾਣਦੇ ਹਾਂ। ਤੁਹਾਡੀ ਡੇਟ ਆਫ ਬਰਥ ਕੀ ਆ, ਮਾਤਾ ਪਿਤਾ ਦਾ ਕੀ ਨਾਮ ਆ ਤੇ ਹੋਰ ਪਰਿਵਾਰ ਦੇ ਵਿੱਚ ਕੌਣ ਕੌਣ ਆ ਜੀ?
ਮੇਰੀ ਡੇਟ ਆਫ ਬਰਥ ਹੈਗੀ ਬਈ ਤੇਈ ਦੋ ਉੱਨੀ ਸੌ ਪਚਾਨਵੇਂ, ਅਤੇ ਪਿਤਾ ਦਾ ਨਾਂ ਗੁਰਨਾਮ ਸਿੰਘ ਆ ਅਤੇ ਮਾਤਾ ਦਾ ਨਾਂ ਅਮਰਜੀਤ ਕੌਰ ਆ, ਅਤੇ ਇੱਕ ਮੇਰੀ ਵਾਈਫ ਆ ਰਮਨਦੀਪ ਕੌਰ ਉਹਦਾ ਨਾਂ, ਅਤੇ ਚਾਚਾ ਅਤੇ ਚਾਚੀ, ਦਾਦਾ ਦਾਦੀ, ਉਹਨਾਂ ਉਹਨਾਂ ਦੀ ਪੂਰੀ ਸਪੋਰਟ ਆ ਆਪਾਂ ਨੂੰ।
ਯਾਨੀ ਕਿ ਤੁਹਾਡੇ ਪਰਿਵਾਰ ਵਿੱਚੋਂ ਕੋਈ ਹੋਰ ਕਬੱਡੀ ਖੇਡਣ ਦਾ ਸ਼ੌਂਕ ਰੱਖਦਾ ਹੋਵੇ?
ਹੈ ਚਾਚੇ ਦਾ ਮੁੰਡਾ ਛੋਟਾ, ਉਹ ਜੇ ਵੇਟ ਵਾਲੀ ਖੇਡਦਾ ਵਾ, ਉਹਨੂੰ ਸ਼ੌਂਕ ਆ ਖੇਡਣ ਦਾ ਥੋੜ੍ਹਾ। ਹਾਂਜੀ।
ਤੇ ਤੁਹਾਡੀ ਸਟੱਡੀ ਕਿੱਥੋਂ ਤੱਕ ਹੋਈ ਹੈ ਜੀ?
ਸਟੱਡੀ ਮੈਂ ਪਲੱਸ ਟੂ ਤਾਈਂ ਕੀਤੀ ਹੈ।
ਪੜ੍ਹਨ ਦੇ ਵਿੱਚ ਕਿਸ ਤਰ੍ਹਾਂ ਦੀ ਸੀ ਜੀ?
ਪੜ੍ਹਨ ਦੇ ਵਿੱਚ ਤਾਂ ਠੀਕ ਹੀ ਸੀ, ਧੱਕੇ ਨਾਲ ਹੀ ਕੀਤੀ ਪਲੱਸ ਟੂ।
ਧੱਕੇ ਨਾਲ ਹੀ ਕਰਿਆ ਜੀ?
ਹਾਂ ਹਾਂ।
ਤੇ ਅਸੀਂ ਕਾਫੀ ਪਲੇਅਰਾਂ ਨਾਲ ਗੱਲਬਾਤ ਕਰਦੇ ਹਾਂ, ਕਹਿੰਦੇ ਕਿ ਅਸੀਂ ਨਾਰਮਲ ਹਾਂ ਪਲੇਅਰ ਦੇ ਪੜ੍ਹਨ ਦੇ ਵਿੱਚ ਜ਼ਿਆਦਾ ਨਹੀਂ। ਤੇ ਕੀ ਕਾਰਨ ਆ ਯਾਨੀ ਕਿ ਪੜ੍ਹਾਈ ਵੱਲ ਘੱਟ ਕਿਉਂ ਧਿਆਨ ਹੁੰਦਾ ਕਬੱਡੀ ਪਲੇਅਰਾਂ ਦਾ?
ਪੜ੍ਹਾਈ ਵੱਲ ਬਈ ਧਿਆਨ ਜਾਂਦਾ ਹੀ ਨਹੀਂ ਜਦੋਂ ਬੰਦਾ ਕਬੱਡੀ ਵੱਲ ਹੋ ਜਾਏ, ਫਿਰ ਕਬੱਡੀ ਰਹਿ ਜਾਂਦੀ ਇਕੱਲੀ, ਨਾ ਕੋਈ ਕੰਮ ਹੁੰਦਾ ਹੋਰ।
ਹਾਂਜੀ।
ਬਸ ਕਬੱਡੀ ਰਹਿ ਜਾਂਦੀ ਇਕੱਲੀ।
ਯਾਨੀ ਕਿ ਕਬੱਡੀ ਜੋਗੇ ਹੀ ਹੋ, ਕਬੱਡੀ ਖੇਡਦੇ ਹੋ, ਕਬੱਡੀ ਦੇ ਵਿੱਚ ਨਾਮ ਕਮਾਇਆ, ਅੱਗੇ ਵੀ ਕਬੱਡੀ ਦੇ ਵਿੱਚ ਜਾਣਾ।
ਹਾਂ ਬਸ। ਹਾਂਜੀ।
ਸਾਊ ਜਿਹੇ ਸੁਭਾਅ ਦੇ ਇਨਸਾਨ ਸਾਨੂੰ ਅੱਜ ਇੰਟਰਵਿਊ ਦੇ ਲਈ ਮਿਲੇ ਤੇ ਕਾਫੀ ਤੁਹਾਡੇ ਨਾਲ ਗੱਲਾਂ ਬਾਤਾਂ ਹੋਈਆਂ।
ਠੀਕ।
ਹੁਣ ਜਾਂਦੇ ਜਾਂਦੇ ਇੱਕ ਮੈਸੇਜ ਜ਼ਰੂਰ ਜਾਣਦੇ ਹਾਂ ਸਮੁੱਚੇ ਪੰਜਾਬੀਆਂ ਨੂੰ, ਦਰਸ਼ਕਾਂ ਨੂੰ, ਨਵੇਂ ਉੱਠ ਰਹੇ ਖਿਡਾਰੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਸੇਜ ਤਾਂ ਬਈ ਇਹੀ ਆ ਨਵੇਂ ਪਲੇਅਰਾਂ ਨੂੰ ਵੀ ਮਿਹਨਤ ਲਾਉਣ, ਦੇਸੀ ਖੁਰਾਕ ਖਾਣ ਅਤੇ ਆਪਦਾ ਖੇਡਣ ਹੈ ਨਾ, ਨਾਮ ਬਣੂਗਾ, ਵੀ ਮਾੜੇ ਕੰਮਾਂ ਤੋਂ ਬਚਣ।
ਤੁਹਾਡਾ ਮੈਸੇਜ ਬਹੁਤ ਵਧੀਆ ਰਾਜੂ ਜੀ।
ਹਾਂਜੀ।
ਅੱਜ ਦੋਸਤੋ ਨਵੀਂ ਜਿਹੀ ਉਮਰ ਦੇ ਤੇਜ਼ ਤਰਾਰ ਰੇਡਰ ਸਿੱਖ ਸਰਦਾਰ ਰੇਡਰ ਰਾਜੂ ਸਨੇਰ, ਉਹਨਾਂ ਨਾਲ ਗੱਲਬਾਤ ਕਰੀ, ਗੱਲਬਾਤ ਕਰਕੇ ਬਹੁਤ ਵਧੀਆ ਲੱਗਿਆ। ਅਗਲੀ ਵਾਰ ਕਿਸੇ ਹੋਰ ਸ਼ਖਸੀਅਤ ਨੂੰ ਲੈ ਕੇ ਹਾਜ਼ਰ ਹੁੰਦੇ ਹਾਂ, ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ, ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।